ਯਾਰ ਕੀ ਹਾਲ ਆ ਲੋਕਾਂ ਦਾ ਦੇਖੋ ਯਾਰ।
ਹਾਏ।
ਵਿਕਰਮ, ਨਹੀਂ, ਆਪਾਂ ਕੋਠੇ ਚੱਲੀਏ, ਮੈਨੂੰ ਡਰ ਲੱਗਦਾ ਆ।
ਯਾਰ ਮੈਂ ਤਾਂ ਆਪ ਅਚਾਨਕ ਹੀ ਮੈਂ ਕਿਹਾ ਆਵਾਜ਼ ਪਤਾ ਨਹੀਂ ਕਾਹਦੀ ਆਈ।
ਮੇਰਾ ਯਾਰ
ਵਿਕਰਮ, ਆਪਾਂ ਕੋਠੇ ਚੱਲੀਏ।
ਯਾਰ ਦੇਖੋ ਇਹ ਕੀ ਹਾਲ ਆ ਲੋਕਾਂ ਦਾ।
ਵਿਕਰਮ, ਨਹੀਂ, ਆਪਾਂ ਨੂੰ ਪਤਾ ਨਹੀਂ
ਲੋਕੀ ਕਿਸੇ ਤਰ੍ਹਾਂ ਵੀ ਨਹੀਂ ਜੀਣ ਦੇਣ ਡਏ।
ਹੈਂ?
ਫੇਰ ਨਾ ਕਿਤੇ ਮਾਰ ਜਾਣ।
ਆਹ ਵੀ ਕੰਮ ਆ।
ਮੈਂ
ਅਸੀਂ ਭਰਾ ਕੁੰਡਾ ਨਹੀਂ ਖੋਲਿਆ ਭਰਾਵਾ।
ਅਸੀਂ ਡਰਦਿਆਂ ਤਾਂ ਕੁੰਡਾ ਵੀ ਨਹੀਂ ਖੋਲਿਆ।
ਵਿਕਰਮ, ਉੱਪਰ ਚੱਲੀਏ ਆਪਾਂ।
ਨਹੀਂ ਯਾਰ, ਵੇਟ ਤਾਂ ਕਰ।
ਨਹੀਂ, ਤੁਸੀਂ ਤੁਹਾਡੇ ਆਪਣੇ ਨਾ ਕੋਈ ਮਾਰ ਦੇਵੇ।
ਤੂੰ ਬਾਹਰ ਨਹੀਂ ਜਾਣਾ। ਅੱਛਾ।
ਮੈਂ ਤਾਂ ਅਚਾਨਕ ਹੀ ਮੈਂ ਕਿਹਾ ਆਵਾਜ਼ ਕਾਹਦੀ ਆਈ ਇੰਨੀ।
ਧੁੱਪਾ।
ਇਹ ਕੀ ਚੱਕਰ ਪਾਏ, ਕਿਸੇ ਕਿਸੇ ਦਾ ਕੀ ਵਿਗਾੜਿਆ ਜਿਹੜਾ ਆਹ
ਹਾਏ, ਪਤਾ ਹੀ ਨਹੀਂ ਕੀ ਆ, ਪਤਾ ਹੀ ਨਹੀਂ ਸਾਨੂੰ ਕੀ ਹੋਇਆ ਵਾ।
ਆਪਾਂ ਦੋ ਦੋ ਸਿੱਟੀਆਂ ਯਾਰ, ਮੈਂ ਤਾਂ ਅਚਾਨਕ ਹੀ ਮੈਂ ਕਿਹਾ ਵੀ ਆਵਾਜ਼ ਪਤਾ ਨਹੀਂ ਕਾਹਦੀ।
ਹੈ। ਪਤਾ ਹੁਣ ਇੱਟਾਂ ਰੋੜੇ ਆ।
ਪਹਿਲਾਂ ਤਾਂ ਕੁੰਡਾ ਹੀ ਨਹੀਂ ਖੋਲਿਆ, ਤੁਸੀਂ ਸੁੱਤੇ ਸੀਗੇ ਨਾ ਜਦੋਂ, ਉਦੋਂ 2-3 ਵਜੇ ਆਈਆਂ ਸੀ ਤੇ
ਹਾਂ।
ਦੋ ਵਾਰੀ ਆਵਾਜ਼ ਆਈ ਮੈਨੂੰ, ਮੈਂ ਤੈਨੂੰ ਪ੍ਰੀਤੀ ਨੂੰ ਠਾਲਿਆ, ਮੈਂ ਕਿਹਾ ਪ੍ਰੀਤੀ ਥੱਲੇ, ਮੈਂ ਕਿਹਾ ਆਵਾਜ਼ ਪਤਾ ਨਹੀਂ ਕਾਹਦੀ ਹੁੰਦੀ।
ਇਹ ਕਹਿੰਦੇ ਫੇਰ ਕਹਿੰਦੇ ਪਤਾ ਨਹੀਂ ਕੀ ਹੋ ਗਿਆ।
ਮੈਨੂੰ ਮੈਂ ਕਿਹਾ ਪਤਾ ਨਹੀਂ, ਮੈਂ ਤਾਂ ਇਹ ਸੋਚਿਆ, ਮੈਂ ਕਿਹਾ ਸਾਰੇ ਤਾਂ ਸੁੱਤੇ ਆ ਨਾ, ਇਹ ਕਿੱਥੋਂ ਆ ਗਿਆ?
ਮੰਮੀ ਸਵੇਰੇ ਥਾਣੇ ਦਰਖਾਸਤ ਲਿਖਾਇਆ ਨਹੀਂ ਆਪਾਂ ਕਹਿਣਾ ਭਰਾਵਾ ਸਾਡੇ ਨਾਲ
ਨਹੀਂ ਪੈਣੀ ਏਦਾਂ ਤਾਂ ਸਾਨੂੰ ਹਫਤਾ ਡਰ
ਮਾੜਾ ਦੇਖੀ
ਇੱਥੇ ਰਹਿਣਾ ਹੈ।
ਖਤਰਾ ਆ।
ਉਧਰ ਨੂੰ ਹੋ ਕੇ, ਮਾੜਾ ਦੇਖੀ ਉਧਰ ਨੂੰ ਹੋ ਕੇ।
ਹੈਂ, ਦੇਖਾਂ ਮੈਂ ਕੋਠੇ।
ਰਹਿਣ ਦੋ, ਰਹਿਣ ਦੋ, ਨਾ ਜਾਇਓ। ਹੈ ਨਹੀਂ ਉੱਤੋਂ ਤਾਂ ਮੈਂ ਦੇਖ ਆਇਆ ਯਾਰ, ਆਹ ਕੀ ਚੱਕਰ ਪੈ ਗਿਆ।
ਪਤਾ ਨੀ। ਲੋਕਾਂ ਨੂੰ ਤਾਂ ਸ਼ਰਮ ਹੀ ਲਾ ਲਈ ਵੀ ਪਤਾ ਨਹੀਂ ਸਾਡੇ ਬੈਰੀ ਕਿਉਂ ਬਣੇ ਆ।
ਹਾਏ ਯਾਰ, ਕੀ ਕਰੀਏ? ਆਪਾਂ ਬੁਲਾਈਏ ਕਿਸੇ ਨੂੰ?
ਹੈਂ, ਫੋਨ
ਆਪਾਂ
ਉਹ ਸਾਰੀ ਰਾਤ ਨਹੀਂ ਰਹਿਣੀ ਹੋਣੀ
ਲਾਈਏ?
ਪਿੰਡ ਤੋਂ ਬੁਲਾ
ਹੈ।
ਫੋਨ ਲਾਈਏ?
ਲੈਂਦੇ ਕਿਸੇ ਨੂੰ ਯਾਰ। ਮੰਮਾ, ਮੈਨੂੰ ਡਰ ਬਹੁਤ ਲੱਗਦਾ।
ਦੇਖ ਲਓ, ਲਾ ਲੈਂਦੇ ਆ, ਇਸ ਵੇਲੇ ਕਿੰਨੇ ਆਉਣਾ ਆ?
ਇਹ ਆਹ ਟਾਈਮ ਆ ਕੋਈ ਇੱਟਾਂ ਦਾ? ਇਹਦਾ ਮਤਲਬ ਕੀ ਕਿਸੇ ਦਾ ਏਦਾਂ ਮਾਰਨ ਦਾ ਇੱਟਾਂ ਰਾਤ ਦੇ ਵਿਖੇ ਉਹ ਵੀ।
ਮਾਰੀਆਂ ਕਿੱਧਰੋਂ? ਇੱਧਰੋਂ ਬਾਹਰੋਂ ਆ, ਬਾਹਰੋਂ ਬਾਹਰੋਂ ਆ।
ਮਾਰ ਮਤਲਬ ਕਿ ਮਾਰੀਆਂ ਕਦੇ ਜਿਹਦਾ ਸਾਡੀ ਕਿਹੜੀ ਕਿਸੇ ਨਾਲ ਲਾਗ ਡਾਟ।
ਉੱਪਰ ਦੀ ਮਾਰੀਆਂ
ਬਾਬਾ
ਕਿਸੇ ਦਾ ਕਿਉਂਕਿ
ਗੇਟ ਤੋਂ।
ਕਿੰਨੀ ਕਿੱਡਾ ਗੇਟ ਆ ਨਾ।
ਮੌਕਾ ਤਾਂ ਮਿਲਿਆ ਹੀ ਨਹੀਂ, ਮੌਕਾ ਤਾਂ ਅੰਦਰ ਆਉਣ ਦਾ ਤਾਂ ਮਿਲਿਆ ਨਹੀਂ, ਉੱਥੋਂ ਉੱਪਰੋਂ ਦੀ ਆਈਆਂ ਇੱਟਾਂ।
ਮੇਰੀ ਗੱਲ ਸੁਣੋ, ਛੱਡੋ, ਆਪਾਂ ਕੋਠੇ ਜਿੰਦਾ ਲਾ ਕੇ ਆਪਣਾ ਕਮਰਾ ਲਾ ਕੇ ਸੌਂ ਜਾਓ, ਆਜੋ ਸਵੇਰੇ ਦੇਖਦੇ ਆ।
ਮੈਨੂੰ ਨੀ ਪਤਾ।
ਰਹਿਣ ਦੋ ਅੱਧੀ ਪਈਆਂ, ਰਹਿਣ ਦੋ, ਰਹਿਣ ਦੋ, ਇਕੱਠੀਆਂ ਨੇ ਕਰਿਓ, ਰਹਿਣ ਦੋ ਅੱਧੀ।
ਆ ਜਾਓ ਕੋਠੇ ਤੇ ਸੋਈਏ ਸਾਰੇ। ਮੈਂ ਕਹਿੰਦੀ ਕੋਠੇ ਤੇ ਸੋਈਏ।
ਮੇਰੀ ਗੱਲ ਸੁਣੋ,
ਹੈਂ?
ਕੋਠੇ ਤੇ ਸੋਈਏ।
ਆਪਾਂ ਕਿਸੇ ਨੂੰ ਫੋਨ ਕਰ
ਕੋਠੇ ਤੇ ਸੋਣਾ ਆ ਹੁਣ।
ਤੁਸੀਂ ਵੀ ਥੱਲੇ ਨੀ, ਮੈਂ ਨੀ ਤੁਹਾਨੂੰ ਥੱਲੇ ਰਹਿਣ ਦੇਣਾ।
ਤੂੰ ਵੀ ਮੈਂ ਤਾਂ ਅਚਾਨਕ ਹੀ ਬਾਤ ਮੈਂ ਕਿਹਾ ਪ੍ਰੀਤੀ ਯਾਰ ਆਵਾਜ਼ ਆਉਂਦੀ ਆ, ਮੈਂ ਤਾਂ ਅਚਾਨਕ ਹੀ ਥੱਲੇ ਆਇਆ।
ਸੁੱਤਿਆਂ ਪਿਆ ਨਾ।
ਮੈਂ ਤਾਂ ਅਚਾਨਕ ਹੀ ਅੰਦਰੋਂ ਨਿਕਲਿਆ ਤੇ ਮੈਂ ਕੋਠੇ ਤੇ ਗਿਆ, ਫੇਰ ਮੈਂ ਥੱਲੇ ਆਇਆ।
ਨਹੀਂ, ਖੜਕਾ ਸੁਣਿਆ ਤੈਨੂੰ?
ਆਹੋ,
ਇਹਨਾਂ ਨੂੰ
ਹਾਏ।
ਜਦੋਂ ਮੈਂ ਆਵਾਜ਼ ਸੁਣੀ ਮੈਂ ਫੇਰ ਥੱਲੇ ਆਇਆ, ਮੈਂ ਥੱਲੇ
ਖੜਾਕਾ ਸੁਣਿਆ ਸੀ, ਇਹਨਾਂ ਨੇ ਠਾਇਆ ਮੈਨੂੰ, ਪਤਾ ਮੈਨੂੰ ਨੀ ਪਤਾ, ਮੈਨੂੰ ਇੱਕਦਮ ਠਾਇਆ, ਮੈਂ ਕਿਹਾ ਪਤਾ ਨਹੀਂ ਕੀ ਹੋਇਆ।
ਮੈਂ ਕਿਹਾ ਪਤਾ ਨਹੀਂ ਕੀ, ਮੈਂ ਫੇਰ ਉੱਤੇ ਗਿਆ, ਮੈਂ ਫੇਰ ਥੱਲੇ ਆਇਆ। ਮੈਂ ਤਾਂ ਇੱਟਾਂ ਦੇਖ ਲਈਆਂ ਸੀਗੀਆਂ, ਆਵਾਜ਼ ਇੰਨੀ ਜ਼ੋਰ ਨਾਲ ਆਵਾਜ਼ ਆਈ, ਇਹ ਤਾਂ ਪਾਗਲ ਸੁੱਤੀ ਪਈ ਨੂੰ ਪਤਾ ਹੀ ਨਹੀਂ ਲੱਗਦਾ ਕੁਛ।
ਇਹ ਬਾਹਰੋਂ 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 ਆ, ਬਾਹਰੋਂ ਆ।
ਇੱਧਰ ਦੀ ਮਾਰੀਆਂ, ਇੱਧਰਲੀ ਸਾਈਡ ਤੇ।
ਚਲੋ ਚਲੋ, ਆਪਾਂ ਕੋਠੇ ਤੇ ਚੱਲਦੇ, ਮਨਵੀਰ ਨੂੰ ਚੱਕ ਲਾ ਜਾ, ਕੋਠੇ ਤੇ ਆ ਜਾਓ।
ਹੈਂ, ਮੁੰਡੇ ਨੂੰ ਲੈ ਲਾ, ਮੈਂ ਨੀ ਥੱਲੇ, ਤੁਸੀਂ ਥੱਲੇ ਨਹੀਂ ਰਹਿਣਾ।
ਇਹਨੂੰ ਰਹਿਣ ਦੋ ਅੱਧੀ ਮੰਮੀ, ਸਵੇਰੇ ਆਪਾਂ ਕਰਦੇ ਹਾਂ, ਕੋਈ ਨਾ ਕੰਪਲੀਟ ਕਰਦੇ ਸਵੇਰੇ ਹਨਾ।
ਹੈਂ, ਹਾਂ।
ਹਾਂਜੀ, ਦੇਖ ਲਓ ਜੀ, ਆਹ ਹਾਲ ਆ ਜੀ ਲੋਕਾਂ ਦਾ ਵੀ ਬੰਦਾ ਯਾਰ ਕੀ ਕਰੇ ਹਨਾ। ਲੋਕੀ ਕਿਸੇ ਪਾਸਿਓਂ ਨਹੀਂ ਜੀਣ ਦਿੰਦੇ ਹੈਗੇ ਯਾਰ।
ਆਪਾਂ ਚੱਲੀਏ।
ਸਾਡੀ ਕਿਸੇ ਨਾਲ ਕੋਈ ਇੱਦਾਂ ਦੀ ਹੈਗੀ ਵੀ ਨਹੀਂ ਹੈਗੀ ਵੀ।
ਨਹੀਂ, ਕੋਈ ਮੂੰਹ ਨਾਲ ਗੱਲ ਕਰੇ ਆ ਥੋੜੀ ਮਤਲਬ ਹੈਗਾ ਵੀ ਏਦਾਂ ਇੱਟਾਂ ਮਾਰਨੀਆਂ ਕਿਸੇ ਦੇ।
ਪਰ ਯਾਰ ਗੱਲ ਬਹੁਤ ਗਲਤ ਆ ਯਾਰ। ਚਲੋ ਯਾਰ ਵੇਖੋ ਜੀ, ਆਪਾਂ ਇੱਕ ਤੁਹਾਡੇ ਨਾਲ ਸਿੱਧੀ ਗੱਲ ਕਰਦੇ ਆ, ਜਿਹਨੇ ਵੀ ਆਹ ਕੰਮ ਕੀਤਾ ਆ, ਠੀਕ ਆ, ਭਰਾ ਮੇਰੇ ਹੱਥ ਜੋੜ ਕੇ ਬੇਨਤੀ ਆ ਸਾਡਾ ਛੋਟਾ ਬੱਚਾ, ਸਾਡੀ ਤੁਹਾਡੇ ਨਾਲ ਕੋਈ ਲਾਗ ਡਾਟ ਕੋਈ ਕੁਛ ਨਹੀਂ ਹੈਗਾ।
ਅਸੀਂ ਕਿਹੜਾ ਕਿਸੇ ਦਾ ਕੁਝ ਵਿਗਾੜਿਆ ਆ ਹਨਾ, ਸਾਨੂੰ ਜੋ ਏਦਾਂ ਕਰਦੇ ਆ ਤੁਸੀਂ।
ਠੀਕ ਆ, ਤੇ ਜੇ ਤੁਹਾਨੂੰ ਬਾਹਲਾ ਹੀ ਆ, ਜੇ ਬਾਹਲਾ ਕੋਈ ਬਾਹਲੀ ਤੁਹਾਨੂੰ ਜ਼ਿਆਦਾ ਆ, ਤੁਸੀਂ ਮਤਲਬ ਦੱਸ ਕੇ ਕਰੋ ਜੋ ਵੀ ਕਰਨਾ, ਆਹ ਕੰਮ ਨਹੀਂ ਮਤਲਬ ਬਿਲਕੁਲ ਵੀ ਚੰਗਾ, ਠੀਕ ਆ।
ਸੁੱਤਿਆਂ ਪਿਆਂ ਦੇ ਰਾਤ ਦੇ ਵੀ ਮਾਰਨੀ ਇੱਟਾਂ ਕੋਈ ਚੰਗੀ ਗੱਲ?
ਆਈ ਸੁੱਤੇ ਪਏ ਹਨਾ।
ਨਾਲੇ ਯਾਰ ਅਸੀਂ ਅੱਜ ਤੱਕ ਕਿਸੇ ਨੂੰ ਨਹੀਂ, ਕੱਲ੍ਹ ਵੀ ਮੈਨੂੰ ਨਾ ਕਿਸੇ ਨੇ ਮੈਸੇਜ ਕੀਤੇ ਆਪਣੀ ID 'ਤੇ, ਬਹੁਤ ਗਲਤ ਮੈਸੇਜ ਸਿੱਧੇ ID 'ਤੇ ਕੀਤੇ ਹੈ ਨਾ।
ਬਾਹਰ ਚੀਕਾਂ ਕਿੱਦਾਂ ਵੱਜਣ ਦੀਆਂ ਭਾਜੀ?
ਮੈਂ ਨਹੀਂ ਕਿਸੇ ਨੂੰ ਵੀ ਦੱਸਦਾ, ਮੈਂ ਡਿਲੀਟ ਕਰ ਦਿੰਦਾ ਹੁੰਦਾ, ਅਤੇ ਆਹ ਤਾਂ ਹੁਣ ਹੱਦ ਹੀ ਕਰਤੀ ਆ। ਛੋਟਾ ਬੱਚਾ ਆ, ਜਦੋਂ ਘਰ ਪਰਿਵਾਰ ਆਪਣਾ ਬੱਚੇ ਹੋ ਜਾਂਦੇ ਆ ਨਾ, ਫਿਰ ਬੰਦਾ ਬਹੁਤ ਜ਼ਿਆਦਾ ਚੇਂਜ ਹੋ ਜਾਂਦਾ ਆ।
ਨਹੀਂ, ਜੇ ਚੱਲ ਹੁਣ ਤਾਂ ਇੰਨਾ ਹਨੇਰਾ ਸੀਗਾ ਨਾ, 1:30 ਵਜੇ ਰਾਤ ਦਾ, ਜੇ ਹੁੰਦਾ ਥੋੜਾ ਦਿਨ ਤਾਂ ਫੇਰ ਬੱਜੇ ਕਿਸੇ ਦੇ ਲੱਗ ਜਾਂਦੀ, ਫੇਰ ਕੀ ਹੁੰਦਾ?
ਸਾਡਾ ਜੇ ਮੁੰਡਾ ਮੰਡਾ ਬਾਹਰ ਹੁੰਦੇ ਕੁਛ ਨਾ, ਪਰ ਯਾਰ ਇਹ ਕੰਮ ਕੋਈ ਗੱਲ ਨਹੀਂ, ਸਵੇਰੇ ਆਪਾਂ ਕੈਮਰੇ ਕੂਮਰੇ ਚੈੱਕ ਕਰਾਉਂਦੇ ਇੱਧਰੋਂ ਵੀ ਕੌਣ ਆਇਆ ਆ ਟਾਈਮ 'ਤੇ, 1:30 ਵਜੇ ਦੇ ਟਾਈਮ ਨਾਲ ਵੀ
ਹਾਂ
ਹੁਣ ਆਪਾਂ ਫੋਨ ਕਰ ਲਈਏ ਭਾਜੀ ਉਹਨਾਂ
ਕਿਹੜਾ ਇੱਧਰੋਂ ਲੰਘ।
ਹਾਂ।
ਨੂੰ? ਉਹਨਾਂ ਨੂੰ ਕਹਿਣਾ ਆਪਣੇ ਘਰੇ ਆ
ਹੁਣ 1:30 ਵਜੇ ਕਹਿੰਦੇ ਫੋਨ ਚੱਕੋ,
ਡੈਕਸ ਸਕੂਲ ਦੇ ਮੂਹਰੇ ਵੀ ਲੱਗੇ ਆ
ਜਾਓ।
ਉੱਥੇ ਲੱਗੇ ਆ ਕੈਮਰੇ, ਚੈੱਕ ਕਰਾਉਂਦੇ ਆ ਵੀ ਬਹੁਤ ਸਾਨੂੰ ਖਤਰਾ ਆ ਯਾਰ ਇਸ ਹਿਸਾਬ ਨਾਲ।
ਕੈਮਰੇ। ਹੈਗੇ ਆ। ਉਹ ਪੈਟਰੋਲ ਪੰਪ ਤੋਂ ਵੀ ਪਤਾ ਲੱਗ ਜਾਣਾ ਭਾਵੇਂ ਜੋ ਐ ਨੂੰ ਗਏ ਹੋਏ, ਐ ਨੂੰ ਗਏ ਹੋਏ ਕਿਤੇ ਵੀ।
ਹੁਣ ਕਿੰਨਾ ਹਨੇਰਾ ਹੋ ਗਿਆ, ਅਸੀਂ ਕਿੱਦਾਂ ਬਾਹਰ ਗਏ ਉੱਠ ਕੇ। ਅਸੀਂ ਤਾਂ ਹੁਣ ਕੋਠੇ ਹੀ ਆ ਗਏ ਆਰਾਮ ਦੇ ਨਾਲ ਕਿਉਂਕਿ ਮੰਮੀ ਕੋ।
ਸਾਡੀ ਤਾਂ ਕਿਸਮਤ ਇੰਨੀ ਮਾੜੀ ਆ ਵੀ ਅਸੀਂ ਨਾ ਘਰ ਵੇਖਿਆ ਸੀਗਾ ਵੀ ਉਹ ਸਾਡੀ ਬੜੀ ਵਧੀਆ ਗੱਲ ਬਣ ਗਈ ਉੱਥੇ, ਸਾਡੇ ਉਹ ਬੰਦੇ ਨਹੀਂ ਸਹੀ ਮਤਲਬ ਮੂਹਰਿਓਂ ਸਿੱਧੀ ਗੱਲ ਮੈਂ ਮੁੱਕਦੀ ਕਰਾਂ, ਹੁਣ ਤੁਸੀਂ ਕਹਿਣਾ ਵੀ ਤੁਸੀਂ ਪਹਿਲਾਂ ਕਹਿੰਦੇ ਰਹਿਣ ਚੱਲ ਜਾਣਾ, ਉੱਥੇ ਘਰ 'ਚ ਗਏ ਨਹੀਂ। ਅਸੀਂ ਘਰ ਵੀ ਦੇਖਿਆ ਸੀ, ਉੱਥੇ ਵੀ ਉਹ ਬੰਦਾ ਨਹੀਂ ਸਹੀ ਸੀ, ਮਤਲਬ ਘਰ ਵਾਲਾ ਜਿਹੜੇ ਬੰਦੇ ਦਾ ਘਰ ਸੀ ਉਹ ਮਤਲਬ ਥੋੜ੍ਹੀ ਜਿਹੀ ਮੰਮੀ ਨਾਲ ਥੋੜ੍ਹਾ ਜਿਹਾ ਗਲਤ ਬਿਹੇਵੀਅਰ ਜਾਂ ਨਾ ਗਲਤ ਤੁਹਾਨੂੰ ਪਤਾ, ਅਤੇ ਸੋ ਇਸ ਕਰਕੇ ਆਪਾਂ ਉੱਥੇ ਗਏ ਨਹੀਂ। ਹੁਣ ਤਾਂ ਆਹ ਤਾਂ ਯਾਰ ਬਹੁਤ ਹੀ ਜ਼ਿਆਦਾ ਮਤਲਬ ਗਲਤ ਕੰਮ ਕੀਤਾ।
ਸਾਨੂੰ ਕਿਹੜਾ ਸ਼ੌਂਕ ਪਿਆ ਕਿ ਅਸੀਂ ਰੋਡ ਤੇ ਇੱਦਾਂ ਰਹੀਏ ਹਨਾ, ਰੋਡ ਲਾਗੇ ਲੱਗਦਾ ਆ।
ਰੋਡ 'ਤੇ ਰਹੀਏ ਨਾ, ਹੁਣ ਸਾਨੂੰ ਉੱਥੋਂ ਨਿਕਲਣਾ ਪੈਣਾ। ਮੰਮੀ ਆਪਾਂ ਇੱਥੋਂ, ਮੈਂ ਤੁਹਾਨੂੰ ਕਹੀ ਜਾਂਦਾ ਚੇਂਜ ਕਰ ਲਈਏ, ਆਪਾਂ ਕਿਤੇ ਹੋਰ ਚੱਲ ਜਾਈਏ।
ਹੂੰ। ਦੇਖ ਲਓ।
ਆ ਮੇਰਾ ਪੁੱਤ, ਪੁੱਤ ਦੇਖ ਲਾ,
ਨਿਆਣਾ ਵਿਚਾਰਾ।
ਦੇਖ ਲਾ ਰਾਤ ਨੂੰ ਟਰਾਲੀਆਂ ਚੱਲਦੀਆਂ, ਦੇਖ ਲਾ ਮਿੱਲ ਨੂੰ 2-2 ਵਜੇ ਘਰ, ਯਾਰ ਕੌਣ ਹੋ ਸਕਦਾ ਆ?
ਉਹ ਲੋਕਾਂ ਨੂੰ ਨਹੀਂ ਹੈ ਵੀ ਲੋਕੀ ਪਤਾ ਨਹੀਂ ਕਿੱਧਰੋਂ ਨਿਕਲ ਆਉਂਦੇ ਆ ਰਹਿਣਾ।
ਪਤਾ ਕੀ ਗੱਲ ਮੰਮੀ, ਇੱਕ ਇਹ ਵੀ ਗੱਲ, ਆਪਾਂ ਇੱਥੇ ਰਹਿੰਦੇ ਆ ਰੋਡ 'ਤੇ, ਇੱਕ ਅਸੀਂ ਰੋਡ 'ਤੇ ਰਹਿੰਦੇ ਹਾਂ, ਲੋਕਾਂ ਨੂੰ ਇਹ ਵੀ ਬਲੋਗ ਬਣਾਉਂਦੇ ਆ ਇਹ ਵੀ ਇਹਨਾਂ ਨੇ ਇੱਦਾਂ ਕਰਦੇ ਉੱਦਾਂ ਕਰਦੇ ਆ ਨਾ, ਇਹ ਵੀ ਹੋ ਜਾਂਦਾ ਮੰਮੀ।
ਕੰਜਰਾਂ ਨੂੰ ਟਿਕਾ ਨਹੀਂ ਆਉਂਦਾ ਘਰੇ।
ਪਰ ਲਾਗ ਡਾਟ ਤਾਂ ਯਾਰ ਕਿਸੇ ਨਾਲ ਹੈ ਹੀ ਨਹੀਂ।
ਹੂੰ।
ਉਹ ਬੰਦਾ ਸੋਚੇ ਤਾਂ ਯਾਰ ਕੀ ਪਤਾ ਨੂੰ ਕੌਣ।
ਮੇਰਾ ਸਰੀਰ ਕੰਬਦਾ ਪਿਆ ਆ ਹੁਣ।
ਕੀ ਪਤਾ ਕਿਹੜਾ ਆ ਉਹ।
ਚੱਲ ਤੂੰ ਲੰਮੀ ਪੈ, ਕੁਛ ਨਹੀਂ ਹੁੰਦਾ ਮੇਰਾ ਪੁੱਤ, ਕੁਛ ਨਹੀਂ ਹੁੰਦਾ,
ਮੈਨੂੰ ਨਾ ਪਤਾ ਯਾਰ।
ਡਰਨ ਡਰਨ ਦਾ ਡਰ ਕੇ ਇੰਨਾ ਥੋੜੀ ਜੀ ਹੋਣਾ ਆ।
ਟੈਨਸ਼ਨ ਲੈ ਤੂੰ, ਚੱਲ। ਆਹ ਦੇਖੋ ਅਜੇ ਫਿਰ ਵੀ ਰੋਡ 'ਤੇ ਸੀ, ਬਾਹਰ ਬੱਲਬ ਵੀ ਲਾਇਆ ਹੋਇਆ ਇੱਥੇ, ਦੇਖੋ ਲਾਈਟ ਕਿੰਨੀ ਆ, ਦੇਖੋ ਉਹ ਸਾਹਮਣੇ ਸਿੱਟੇ ਵੱਟੇ ਆ, ਦੇਖੋ ਸਾਹਮਣੇ ਤੋਂ ਮਾਰੇ ਹੈਂ, ਉਹ ਦੋ ਇੱਟਾਂ ਮਾਰੇ, ਇੱਕ ਇੱਟ ਟੁੱਟੀ ਨਹੀਂ ਪ੍ਰੀਤ ਨਾ,
ਹੂੰ।
ਅੰਨੀ ਲਾਈਟ ਉਹ ਤੱਕ ਲਾਈਟ ਵੀ ਹੈਗੀ ਫਿਰ ਵੀ ਦੇਖ।
ਸਾਰੇ ਲੈਟ ਹੈਗੀ ਆ ਆਪਣੇ ਦਿਲੋਂ, ਫਿਰ ਵੀ ਲੋਕੀ ਇੰਨਾ ਆ, ਹਾਏ ਰੱਬਾ।
ਮੈਂ ਜਿੱਦਾਂ ਮੈਨੂੰ ਉੱਦਾਂ ਤਾਂ ਕਿਤੇ ਸ਼ਰਾਬ ਸ਼ਰੂਬ ਪੀਤੀ ਜਾਂ ਕਿਸੇ ਸ਼ਰਾਬੀ ਸ਼ਰੂਬੀ ਬੰਦੇ ਨੇ ਮੰਮੀ ਸਿੱਟ ਦਿੱਤੀਆਂ, ਭਾਈ ਕਿਸੇ ਨੂੰ ਕੀ ਲੋੜ ਪਈ ਸਿੱਟਣ ਦੀ
ਹੈ ਨੀ ਡਰਦੀ ਦੁਨੀਆ, ਹੈ ਨੀ ਡਰਦੀ।
ਸ਼ਰਾਬੀ ਨੇ ਏਡੀ ਜ਼ੋਰ ਦੀ, ਇਹ ਸ਼ਰਾਬੀਆਂ ਦਾ ਕੰਮ ਨਹੀਂ ਇਹ।
ਕਿਸੇ ਨੂੰ ਕੀ ਲੋੜ ਹੈ ਸ਼ਰਾਬੀ ਨੂੰ ਕੀ ਲੋੜ ਆ ਵਿਕਰਮ?
ਹੈਂ।
ਕਿੱਡੀ ਜ਼ੋਰ ਦੀ ਬਾਜਾਂ, ਕਿੱਡੀ ਜ਼ੋਰ ਦੀਆਂ ਸੁੱਤਿਆਂ ਪਿਆਂ ਨੂੰ ਵੀ ਆਈਆਂ ਆ।
ਇਹ ਹੈਗਾ ਕੋਈ ਉੱਦਾਂ ਦਾ ਹੀ ਬੰਦਾ ਜਿਹਨੇ ਜਦ ਉੱਚਾ ਲੰਮਾ ਵੀ ਚੰਗਾ ਹੀ ਹੋਣਾ ਜਿਹੜੇ ਪਹੁੰਚ ਗਏ। ਏਦਾਂ ਕਿੱਦਾਂ ਏਡੀ ਕੰਧ ਉੱਚੀ ਆ।
ਕੰਧ ਉੱਚੀ ਮੰਮੀ, ਇੱਟ ਤਾਂ ਆਰਾਮ ਨਾਲ ਸਿੱਟਣ ਵਾਲਾ ਬੰਦਾ ਮਿੰਟ 'ਚ ਡਿੱਗ ਜਾਂਦੀ ਇੱਟ ਅੰਦਰ ਯਾਰ।
ਖਰਾ ਕਿੱਦਾਂ ਵਾ ਵੀ ਖੜਕਾ ਵੀ ਨਹੀਂ ਹੋਇਆ, ਆਪਾਂ ਨੂੰ ਬਾਹਰੋਂ ਸੁਣੀ ਬੈਠ
ਮੈਨੂੰ ਮੇਰਾ ਥੱਲੇ ਤੁਸੀਂ ਤਾਂ ਮੈਨੂੰ ਲੱਗਦਾ ਘੂਕ ਘੂਕ ਕੇ ਸੁੱਤੇ ਰਹਿੰਦੇ, ਮੈਨੂੰ ਪਤਾ ਕਿੱਦਾਂ ਆਵਾਜ਼ ਆਈ ਆ।
ਨਹੀਂ, ਇਹਨਾਂ ਨੂੰ ਨਹੀਂ ਪਤਾ, ਜਦੋਂ ਏਦਾਂ ਇੱਕਦਮ ਬਾਜ ਆਈ ਨਾ ਉਦੋਂ ਮੈਨੂੰ, ਪਰ ਮੈਂ ਕਿਹਾ ਮੈਨੂੰ ਸੁਪਨੇ ਆਉਂਦੇ ਰਹਿੰਦੇ ਆ।
ਮੈਂ ਤਾਂ ਉਦੋਂ ਹੀ ਇਹਨੂੰ ਹਿਲਾਇਆ, ਇਹਨੂੰ ਤਾਂ ਮੈਂ ਉਦੋਂ ਹੀ ਹਿਲਾਤਾ। ਮੈਂ ਕਿਹਾ ਪ੍ਰੀਤੀ, ਮੈਂ ਕਿਹਾ ਕੋਈ ਡਿੱਗਿਆ ਅੰਦਰ। ਫਿਰ ਮੈਂ ਉੱਠ ਕੇ ਆਇਆ, ਮੈਂ ਜਦੋਂ ਇੱਟ ਦੇਖੀ, ਮੈਂ ਇਹਨੂੰ ਫੇਰ ਵੀ ਨੀ ਠਾਲਿਆ, ਮੈਂ ਫੇਰ ਕੋਠੇ ਤੇ ਆਇਆ, ਮੈਂ ਇੱਧਰ ਉੱਧਰ ਦੇਖ ਕੇ ਮੈਂ ਫੇਰ ਥੱਲੇ ਆ ਕੇ ਇਹਨੂੰ ਠਾਲਿਆ। ਸਿੱਟ ਕੇ ਗਿਆ ਕੋਈ ਰਾਤੀ ਆ ਦੇ ਰਾਤੀ ਪਤਾ ਹੀ ਨਹੀਂ, 1:30 ਵਜੇ ਦੀ ਗੱਲ ਆ, ਰੋਟੀ ਦੋ ਇੱਟਾਂ ਡਿੱਗੀਆਂ, ਸਿੱਟ ਕੇ ਚਲ ਗਏ ਰਾਤੀ।
ਇਹ ਕਿੰਨੇ ਮਾਰੀਆਂ?
ਚਾਚੀ, ਆ ਕੀ ਹੋਇਆ?
ਪਤਾ ਨਹੀਂ ਰਾਤੀ ਕੌਣ। ਇਹੀ ਤਾਂ ਇਹਦੇ ਕਰਕੇ ਨਾ ਮੈਂ ਤੁਹਾਨੂੰ ਦੱਸਿਆ ਨਹੀਂ, ਮੈਂ ਚੱਲ ਜਾ ਕੇ ਗੱਲ ਕਰਦਾ ਆ। ਇਹਦਾ ਹੁਣ ਕੀ ਹੱਲ ਕਰੀਏ?
ਤੂੰ ਮਾਮਾ ਰਾਤੀ ਫੋਨ ਕਰਨਾ ਸੀ, ਆਪਾਂ ਉਸੇ ਵੇਲੇ ਆ ਜਾਣਾ ਸੀ।
ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਇਹਨਾਂ ਨੂੰ ਰਾਤ ਹੀ ਕਿਹਾ, ਮੈਂ ਕਿਹਾ ਭਾਜੀ ਉਹਨਾਂ ਨੂੰ ਫੋਨ ਕਰ ਦੋ, ਰਾਤ ਆ
ਇਹ ਤਾਂ ਮੈਨੂੰ ਕਹਿੰਦੀ ਸੀ, ਮੈਂ ਆਪੇ ਨਹੀਂ ਕੋਈ ਗੱਲ ਬੋਲੀ।
ਰਾਤ ਥੋੜੀ ਪਹਿਲਾਂ ਰਾਤ
ਜਾਣਗੇ।
ਅਸੀਂ ਉਸੇ ਵੇਲੇ ਆ ਜਾਣਾ।
ਦੇ ਨੀਚੇ ਕਿੱਥੇ ਨੂੰ
ਕਿਹੜਾ ਸੀਗਾ?
ਬੂਹੇ 'ਚ ਵੀ ਮਾਰੀਆਂ?
ਨਹੀਂ, ਅੱਧੇ ਸਿੱਧੇ ਹੀ ਅੰਦਰ ਸਿੱਟੀਆਂ ਬਸ ਨਿੱਕ
ਮੈਂ ਤਾਂ ਚਾਚੇ ਕੱਲ ਮੁਲਾਜ਼ਮ ਨੂੰ ਵੀ ਕਿਹਾ, ਮੈਂ ਕਿਹਾ ਗੇੜਾ ਮਾਰਿਆ ਕਰ।
ਤੂੰ ਰਹਿਣ ਦੇ, ਮੈਂ ਕਹਿੰਦਾ ਮੁਲਾਜ਼ਮ ਨੂੰ ਮੌਕਾ ਦਿਖਾ ਦਈਏ ਮਾੜਾ ਜਿਹਾ।
ਅੱਧੀ ਦੋ ਸਿੱਟੀਆਂ ਬਸ। ਮੈਂ ਤਾਂ ਹੀ ਤੁਹਾਨੂੰ ਲੈ ਕੇ ਮੈਂ ਦੱਸਿਆ ਨਹੀਂ, ਮੈਂ ਕਿਹਾ ਜਾ ਕੇ ਗੱਲ ਕਰਦਾ।
ਮੌਕਾ ਦਿਖਾ ਦਈਏ ਮਾੜਾ ਜਿਹਾ ਅਗਲੇ ਨੂੰ, ਕੱਲ੍ਹ ਨੂੰ ਜੇ ਕੋਈ ਗੱਲਬਾਤ ਹੋਵੇ ਤਾਂ ਅਗਲੇ ਨੇ ਕਹਿਣਾ ਤੂੰ ਸਾਨੂੰ ਮੌਕਾ ਨਹੀਂ ਦਿਖਾਇਆ।
ਭਾਜੀ ਆਹੋ ਨਾ।
ਹੈਂ, ਵਾਰਦਾਤ ਹੋਈ ਆ।
ਭਾਜੀ ਮੈਂ
ਨਾ ਅਗਲਿਆਂ ਨੇ ਕਹਿਣਾ ਬਿਨਾਂ ਮਤਲਬ ਤੋਂ ਥੋੜੀ ਆਪਾਂ ਕਿਸੇ ਨੂੰ ਕਹਿ ਸਕਦੇ।
ਉਹ ਨਾ ਥੋੜੀ ਲੈਣਾ ਹੈ।
ਨਾ ਥੋੜੋ ਲੈਣਾ ਤਾਂ ਦੱਸਾਂਗੇ, ਕਹਿਣਾ ਏਦਾਂ ਏਦਾਂ ਗੱਲ ਹੋਈ ਆ, ਇੱਟਾਂ ਸਿੱਟੀਆਂ ਅੰਦਰ।
ਮੁਲਾਜ਼ਮ ਨੂੰ ਰਾਤ ਕਿਹਾ ਕੱਲ ਹੀ ਹਜੇ ਸੱਚ ਮੁਲਾਜ਼ਮ ਨੂੰ ਕਿਹਾ
ਕੱਲ੍ਹ ਨੂੰ ਸਾਰੀ ਜ਼ਿਆਦਾ ਗੱਲਬਾਤ ਹੋ ਜਾਵੇ ਨਾ।
ਹਾਂ ਹਾਂ,
ਚਾਚੇ ਨੂੰ, ਮੈਂ ਕਿਹਾ ਚਾਚਾ, ਕਹਿੰਦਾ, ਮੈਂ ਕਿਹਾ ਚਾਚਾ ਕਿੱਥੇ ਚੱਲਾਂ? ਉੱਥੇ ਸਟੇਸ਼ਨ ਤੇ ਫਾਟਕਾਂ ਦੇ ਟੱਕਰਿਆ।
ਹਾਂ,
ਕਹਿੰਦਾ ਮੈਂ ਘਰ ਨੂੰ ਚੱਲਾਂ। ਮੈਂ ਕਿਹਾ ਰਾਤ ਦੀ ਡਿਊਟੀ? ਕਹਿੰਦਾ ਆਹੋ। ਮੈਂ ਕਿਹਾ ਯਾਰ ਰਾਤ ਨੂੰ ਨਾ ਸਾਡੇ ਇੱਥੇ ਬੰਦੇ ਪੈਂਦੇ ਆ ਹਨਾ, ਰਾਤ ਨੂੰ ਗੇੜਾ ਗੂੜਾ ਇੱਧਰ ਨੂੰ ਰੱਖਿਆ ਕਰੋ।
ਹਾਂ,
ਕਹਿੰਦਾ ਕੋਈ ਨਹੀਂ, ਮਾਰਿਆ ਕਰਾਂਗੇ ਗੇੜਾ। ਮੈਂ ਕਿਹਾ ਚਾਚਾ ਮੁਲਾਜ਼ਮ ਆ ਯਾਰ
ਉੱਪਰ ਕੈਮਰਾ ਨਹੀਂ ਲੱਗਾ ਇੱਥੇ?
ਕੈਮਰਾ ਨਹੀਂ ਲੱਗਾ।
ਇੱਥੇ।
ਲਓ ਜੀ, ਆਪਾਂ ਤਾਂ ਹੁਣ ਬਹਿ ਗਏ ਆ ਕੰਮ ਕੁਮ ਕਰਕੇ ਫ੍ਰੀ ਹੋ ਕੇ, ਤੇ ਮੰਮਾ ਹੁਣਾਂ ਨੇ ਨਹਾ ਲਿਆ ਆ। ਮੈਂ ਤਾਂ ਇੱਦਾਂ ਹੀ ਬੈਠੀ ਹੋਈ ਆ ਕਿਉਂਕਿ ਟੈਂਕੀ ਸਾਫ਼ ਕਰਦੇ ਪਏ ਵਿਕਰਮ ਹੋਣੀ ਹਜੇ, ਤੇ ਜਦੋਂ ਵੀ ਨਹਾਤੇ ਉਹ ਸੁਰਤੀ ਕਾਇਮ ਹੋਣੀ ਹਜੇ।
ਨਾਤੀ ਸੁਰਤੀ ਕੈਮ। ਹੂੰ।
ਤੇ ਜਦ ਮਨਵੀਰ ਹੁਣ ਅੰਦਰ ਬੈਠਾ ਹੋਇਆ ਆ। ਤੇ ਬਾਕੀ ਜਿਹੜਾ ਰਾਤ ਦਾ ਕੰਮ ਹੋਇਆ ਬਹੁਤ ਜ਼ਿਆਦਾ ਗਲਤ ਹੋਇਆ, ਤੇ ਅਸੀਂ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਸੀਗੇ।
ਲੋਕਾਂ ਨੂੰ ਤਾਂ ਸ਼ਰਮ ਨਹੀਂ ਲਾਈ, ਪਤਾ ਨੀ ਸਾਡਾ ਅਸੀਂ ਕਿਸੇ ਦਾ ਕੀ ਦੇਣਾ ਹੈ ਆ, ਸਾਡੇ ਹੀ ਵੈਰੀ ਬਣੇ ਆ ਲੋਕੀ।
ਹਜੇ ਵੀ ਉੱਥੇ ਤੱਕ ਇੱਦਾਂ ਹੀ ਨਿਸ਼ਾਨ ਪਿਆ ਆ ਉਹਦੇ ਅੰਦਰ।
ਹਾਂ, ਪਈਆਂ ਹੀ ਆ ਇੱਟਾਂ ਦੇ ਤਾਂ ਕਿੱਦਾਂ ਮਾਰੀਆਂ ਰਾਤ। ਕੋਠੇ ਚਲੀ।
ਤੇ ਇੰਨਾ ਜ਼ਿਆਦਾ ਮਤਲਬ ਇੰਨਾ ਜ਼ਿਆਦਾ ਦੁਖੀ ਹੋਏ ਪਏ ਆ। ਇੱਕ ਦੋ ਅਸੀਂ ਘਰ ਵੀ ਦੇਖ ਕੇ ਆਏ ਆ ਤੇ ਮਤਲਬ ਉਹ ਵੀ ਨਹੀਂ ਪਸੰਦ ਆਏ ਹੈਗੇ। ਕੋਈ ਕਹਿੰਦੇ ਆ ਕਿ ਕਿਰਾਇਆ ਜ਼ਿਆਦਾ ਆ, ਜਾਂ ਕੋਈ ਕਹਿੰਦੇ ਆ ਕਿ ਉੱਪਰ ਰਿਹਾਇਸ਼ ਆ ਜਾਂ ਇੱਦਾਂ ਉੱਦਾਂ ਹੈ ਨਾ।
ਨਹੀਂ ਵੀ ਏਦਾਂ ਨੀ ਨਾ, ਕੱਲਿਆਂ ਨੂੰ ਚਾਹੀਦਾ।
ਸਾਨੂੰ ਸੈਪਰੇਟ ਚਾਹੀਦਾ, ਸਾਨੂੰ ਮਤਲਬ ਸੈਪਰੇਟ ਚਾਹੀਦਾ ਸਾਨੂੰ, ਅਸੀਂ ਫੈਮਿਲੀ ਵਾਲੇ ਆ, ਸਾਨੂੰ ਸੈਪਰੇਟ ਚਾਹੀਦਾ ਆ ਤੇ ਘਰ ਵਧੀਆ ਹੋਵੇ ਹੈ ਨਾ, ਤੇ ਨਿਆਣੇ ਮਤਲਬ ਨਿਆਣੇ ਵਾਲਾ ਵੀ ਮਤਲਬ ਇੱਦਾਂ ਦਾ ਕੋਈ ਡਰ ਡੁਰ ਵਾਲਾ ਘਰ ਨਾ ਹੋਵੇ, ਸਾਨੂੰ ਇੱਦਾਂ ਦਾ ਘਰ ਚਾਹੀਦਾ ਹੈ।
ਆਹੋ, ਉੱਥੇ ਹੋਵੇ ਜਿੱਥੇ ਕੋਈ ਖਤਰਾ ਨਾ ਹੋਵੇ।
ਹਾਂ, ਵੀ ਜਿੱਥੇ ਨਿਆਣਾ ਡਿੱਗਣ ਡੁੱਗਣ ਦਾ ਡਰ ਨਾ ਹੋਵੇ, ਬਸ ਇੱਦਾਂ ਹੈ। ਹੁਣ ਇੱਥੇ ਸਾਨੂੰ ਇੱਦਾਂ ਆ ਕਿ ਸਾਨੂੰ ਇੱਥੇ ਸੇਫਟੀ ਬਹੁਤ ਆ ਸਾਨੂੰ ਇੱਦਾਂ ਸੀਗੀ, ਪਰ ਆਹ ਚੀਜ਼ ਦੀ ਜਿਹੜੀ ਸੀਗੀ ਨਾ, ਇੱਥੇ ਨਿਆਣੇ ਦੀ ਸੇਫਟੀ ਆ ਪਰ ਉੱਦਾਂ ਸੇਫਟੀ ਨਹੀਂ ਹੈਗੀ ਕਿਉਂਕਿ ਰੋਡ 'ਤੇ ਆ ਇੱਥੇ ਇੱਕ ਤਾਂ, ਤੇ ਬਾਕੀ ਬਹੁਤ ਜ਼ਿਆਦਾ ਹੋਇਆ ਰਾਤ ਦਾ, ਇੰਨਾ ਕੁ ਜ਼ਿਆਦਾ ਦਿਮਾਗ ਖਰਾਬ ਹੋਇਆ ਪਿਆ ਸੀਗਾ, ਕੁਛ ਨਹੀਂ ਪਤਾ ਲੱਗਦਾ ਹੈਗਾ ਕਿ ਕੀ ਕਰੀਏ ਕੀ ਨਹੀਂ।
ਪਰ ਆਹ ਪਤਾ ਨੀ ਰਾਤੀ ਕੀ ਬਣਿਆ, ਇਹ ਪਤਾ ਨੀ ਕਿੱਦਾਂ।
ਤੇ ਬਸ ਆਪਾਂ ਇੱਥੋਂ ਦੇ ਜੋ ਵੀ ਸੀਗਾ ਕੰਮ ਜਿਹੜਾ ਵੀ ਸੀਗਾ ਆਪਾਂ
ਉਹ ਚੰਗਾ ਹੀ ਨਹੀਂ ਲੱਗਣ ਡਿਆ ਰਾਤ ਦਾ ਜਦੋਂ ਦਾ ਹਾਦਸਾ ਹੋਇਆ।
ਜਦੋਂ ਦਾ ਜਿਹੜਾ ਸਾਡਾ ਇੱਥੋਂ ਦਾ ਕੰਮ ਕੁੰਮ ਸੀਗਾ, ਆਪਾਂ ਕਿਹਾ ਕਿ ਉਹ ਆਪਾਂ ਪਹਿਲਾਂ ਕਰਵਾ ਲਈਏ ਹਨਾ। ਜਿਹੜੀਆਂ ਟੂਟੀਆਂ ਵਗੈਰਾ ਸੀਗੀਆਂ ਉਹ ਆਪਾਂ ਕਿਹਾ ਸੀ ਵੀ ਆਪਾਂ ਇੱਥੋਂ ਤੇ ਸਹੀ ਸਹੀ ਕਰਵਾ ਕੇ ਫੇਰ ਹੀ ਹਨਾ ਆਪਾਂ ਜਾਵਾਂਗੇ ਮੰਮਾ, ਕਿਉਂਕਿ ਇੱਥੋਂ ਦੀ ਵੀ ਸਾਰੀਆਂ ਜੋ ਚੀਜ਼ਾਂ ਖਰਾਬ ਹੋਈਆਂ ਪਈਆਂ ਆ ਹਨਾ, ਸਹੀ ਕਰਵਾ ਕੇ ਦੇ ਕੇ ਜਾਣੀਆਂ ਪੈਣੀਆਂ।
ਹੂੰ। ਹਾਂ ਵੀ ਅਗਲੇ ਸਹੀ ਕਰਾ ਕੇ ਜਾਣੇ ਸੀ।
ਤੇ ਬਾਕੀ ਆਪਾਂ ਦੇਖਦੇ ਹਾਂ ਹੁਣ ਜੇ ਕੋਈ ਘਰ ਘੁਰ ਮਿਲਦਾ ਆ, ਜੇ ਤੁਹਾਨੂੰ ਘਰ ਤੁਹਾਡੇ ਘਰ ਮਤਲਬ ਕੋਈ ਨਿਗਾਹ ਹੋਇਆ 'ਚ ਹੋਇਆ ਤੇ ਵਧੀਆ ਹੋਵੇ, ਮਤਲਬ ਸੈਪਰੇਟ ਹੋਵੇ, ਫੈਮਿਲੀ ਵਾਲਾ ਹੋਵੇ, ਤੇ ਮਤਲਬ ਸਾਨੂੰ ਜ਼ਰੂਰ ਦੱਸਿਓ।
ਕੋਈ ਨਿਗਾਹ 'ਚ ਹੈਗਾ ਤਾਂ ਸਾਨੂੰ ਦੱਸਿਓ, ਕੋਈ ਵਧੀਆ ਹੋਵੇ। ਜਾਂ ਆਹ ਬਹੁਤ ਗੰਦੀ ਸੀਗੀ ਟੈਂਕੀ।
ਇੰਨੀ ਗੰਦੀ ਸੀ ਨਾ,
ਗੰਦੀ ਬਹੁਤ ਹੋਣੀ ਆ,
ਇੰਨਾ ਗੰਦਾ ਸੀ ਦੁਖਦਾ।
ਇਹ
ਪਾਣੀ ਵੀ ਇੱਦਾਂ ਜੇ ਪੀਂਦੇ ਸੀਗੇ ਅਸੀਂ ਤਾਂ ਉਹਦੇ ਨਾਲ ਵੀ ਦਰਦ ਹੁੰਦੀ ਸੀਗੀ।
ਸਫਾਈ ਨੀ ਮੈਨੂੰ ਲੱਗਦੀ ਕਰਾਈ ਜਦੋਂ ਪਹਿਲਾਂ ਭਈਆ ਕੋਲ ਰਹਿੰਦਾ ਸੀ, ਉਹਨੇ ਵੀ ਨੀ ਕਰਾਈ।
ਹੁਣ ਆਪਾਂ ਤਾਂ ਸਫਾਈ ਕਰਾਈ ਭਰਾਵਾ, ਆਪਣੇ ਤੋਂ ਤਾਂ ਨਹੀਂ ਏਦਾਂ ਪੀ ਹੁੰਦਾ ਸੀਗਾ ਪਾਣੀ।
ਪਤਾ ਨੀ ਖਰਾ ਪੇਟ ਤਾਂਹੀਓ ਖਰਾਬ ਸੀਗੇ ਜਿਹੜੇ ਹਨਾ।
ਹਾਂ, ਇਸ ਕਰਕੇ ਅੱਜ ਇਹੀ ਸੋਚਿਆ ਕਿ ਟੈਂਕੀ ਸਾਫ਼ ਕਰਵਾ ਲਈਏ। ਤੇ ਹੁਣ ਅੱਜ ਆਪਾਂ ਇੱਕ ਹੋਰ ਵੀ ਜ਼ਰੂਰੀ ਕੰਮ ਜਾਣਾ ਆ ਕਿਤੇ, ਤੇ ਜਦੋਂ ਆਪਾਂ ਉਹ ਜਾ ਕੰਮ ਕਰ ਕੁਰ ਕੇ ਆ ਗਏ ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ। ਤੇ ਬਾਕੀ ਜਿਹੜਾ ਕੰਮ ਰਾਤ ਹੋਇਆ ਉਹ ਵੀ ਗਲਤ ਆ, ਤੁਹਾਨੂੰ ਦੱਸਿਆ ਨਾ।
ਪਤਾ ਨੀ ਸਾਰ ਲੋਕਾਂ ਨੂੰ ਸਾਨੂੰ ਸੁੱਤਿਆਂ ਪਿਆਂ ਨੂੰ ਪਤਾ ਹੀ ਨਹੀਂ ਅੰਦਰ ਬਾਹਰ ਕੀ ਹੋਣ ਡਿਆ।
ਇਹ ਵਿਕਰਮ ਨੂੰ ਵਿਕਰਮ ਜਾਗਦੇ ਸੀਗੇ, ਕਹਿੰਦੇ ਮੈਨੂੰ ਬੜੀ ਜ਼ੋਰ ਦੀ ਆਵਾਜ਼ ਮਾਰੀ ਵਿਕਰਮ ਨੇ, ਮੈਨੂੰ ਲੱਗਾ ਵੀ ਪਤਾ ਨਹੀਂ ਕੀ ਹੋ ਗਿਆ ਆ।
ਜੇ ਅਸਲ ਹਾਂ, ਜੇ ਅਸਲ ਦੇ ਵਿੱਚ ਗਰਮੀਆਂ ਹੁੰਦੀਆਂ ਤਾਂ ਆਪਾਂ ਬਾਹਰ ਪਏ ਹੁੰਦੇ, ਫੇਰ ਕੀ ਹੁੰਦਾ।
ਹਾਂ, ਉਹੀ ਤਾਂ ਗੱਲ ਆ।
ਹਨਾ, ਹੁਣ ਤਾਂ ਚੱਲ ਆਪਾਂ ਸਾਰੇ ਅੰਦਰ ਸੀਗੇ।
ਦਾਬ ਨੂੰ ਇਹੀ ਟੈਨਸ਼ਨ ਪਈ ਆ ਬਸ, ਪਤਾ ਨਹੀਂ ਦੁਨੀਆ ਕੀ ਕਰਦੀ ਆ, ਸਮਝ 'ਚ ਨਹੀਂ ਲੱਗਦੀ ਹੈਗੀ ਵੀ ਹਨਾ ਕੀ ਮਿਲਦਾ ਇਹ ਚੀਜ਼ਾਂ ਕਰਕੇ ਹਨਾ ਤੁਹਾਨੂੰ।
ਤੇ ਤਾਂ ਫੇਰ ਏਦਾਂ ਤਾਂ ਔਖਾ ਹੀ ਹੋ ਜਾਣਾ।
ਸਾਨੂੰ ਜੇ ਤਾਂ ਕੋਈ ਗੱਲ, ਜੇ ਤੁਹਾਡੇ ਦਿਲ 'ਚ ਕੋਈ ਗੱਲ ਆ ਜਾਂ ਸਾਨੂੰ ਕੁਛ ਦੱਸ ਦਿਓ, ਸਾਡੇ ਨਾਲ ਆਣ ਕੇ ਬਹਿ ਕੇ ਕਰ ਲਓ, ਆਪਾਂ ਕਿਹੜਾ ਵੀ ਹਾਂ ਸਾਡੇ ਨਾਲ ਬਹਿ ਕੇ ਆਣ ਕੇ ਗੱਲ ਕਰ ਲਓ।
ਕੋਈ ਨੀ ਦੇਖ ਕੇ ਕਿਸੇ ਨੂੰ ਜਾਂਦਾ। ਤਾਂ ਬਹਿ ਕੇ ਕਰ ਲੈਣ, ਬਹਿ ਕੇ ਨਿਬੇੜ ਲੈਣ ਜਿਹੜੀ ਨਿਬੇੜਨੀ। ਏਦਾਂ ਕਰਨ ਦਾ ਕੀ ਮਤਲਬ ਚੱਕ ਚੂ ਚਲਾਕੀ।
ਹੁਣ ਜੇ ਕੋਈ ਦਿਨ ਹੁੰਦਾ ਜਾਂ ਕੋਈ ਨਿਆਣਾ ਬਾਹਰ ਖੇਡਦਾ ਹੁੰਦਾ ਜਾਂ ਅਸੀਂ ਕਿਤੇ ਘੁੰਮਦੇ ਫਿਰਦੇ ਹੁੰਦੇ, ਰਾਤ ਦਾ 1:30 ਵਜਾ ਸ਼ੁਕਰ ਕਰੋ ਸਾਰੇ ਅੰਦਰ ਸੀਗੇ, ਅਸੀਂ ਸੇਫ ਸੀਗੇ ਹਨਾ, ਕੋਈ ਸਾਡੀ ਚੀਜ਼ ਨਹੀਂ ਸੀ ਬਾਹਰ ਪਈ ਹੈਗੀ।
ਫੇਰ
ਠੀਕ ਆ, ਨਿਆਣੇ ਦੀਆਂ ਚੀਜ਼ਾਂ 100 ਪਈਆਂ ਹੁੰਦੀਆਂ ਬਾਹਰ, ਗੱਡੀਆਂ ਖੜੀਆਂ ਹੁੰਦੀਆਂ ਮਨਵੀਰ ਦੀਆਂ ਬਾਹਰ, ਸਾਡਾ ਮੋਟਰਸਾਈਕਲ ਖੜਿਆ ਹੁੰਦਾ ਬਾਹਰ। ਤੁਸੀਂ 100 ਇਹ ਚੀਜ਼ ਸੋਚਦੇ ਹੀ ਨਹੀਂ ਦੁਨੀਆ ਹੈਗੀ। ਜੇ ਕਿਸੇ ਦੇ ਨਾਲ ਮੇਰੇ ਵੀਰੋ, ਜੇ ਤੁਹਾਡੀ ਸਾਡੇ ਨਾਲ ਜੇ ਕੋਈ ਗੱਲਬਾਤ ਹੈਗੀ ਸਾਨੂੰ ਜ਼ਰੂਰ ਆਣ ਕੇ ਦੱਸੋ
ਲੋਕਾਂ ਦੇ ਮਗਰ ਲੱਗ ਕੇ ਜੇ ਕਿਸੇ ਨੇ ਏਦਾਂ ਦੇ ਕਰਨੀ ਆ, ਗਲਤ ਗੱਲ ਆ।
ਹਨਾ। ਅਸੀਂ ਆਪਾਂ ਕਿਹੜਾ ਵੀ ਕਿਸੇ ਦਾ ਕੁਛ ਜਾਂ ਵੀ ਆਪਾਂ ਕਿਹੜਾ ਕਿਸੇ ਨੂੰ ਕੁਛ ਅੱਜ ਤੱਕ ਕਿਹਾ ਆ, ਕਦੀ ਜੀ ਤੋਂ ਇਲਾਵਾ ਕਿਸੇ ਨਾਲ ਗੱਲ ਨਹੀਂ ਕੀਤੀ ਹੈਗੀ। ਸਾਡੇ ਨਾਲ ਜੋ ਤੁਸੀਂ ਇੱਦਾਂ ਕਰਦੇ ਪਏ ਆ ਹਨਾ।
ਤੇ ਬਾਕੀ ਗਲਤ ਗੱਲ ਆ, ਸਾਡੇ ਕਿਹੜਾ ਵੀ ਕਿਤੇ ਅਸੀਂ ਬਹੁਤ ਜਾਣੇ ਆ ਹਨਾ, ਅਸੀਂ ਪਰਿਵਾਰ ਆ, ਅਸੀਂ ਆਪਣਾ।
ਕੋਈ ਨੀ, ਪਤਾ ਤਾਂ ਲੱਗੇ ਜਾਣਾ ਵੀ ਇਹ ਕਿਹਦੀ ਕਿਹਨੇ ਕੀਤਾ ਆ, ਕਿਹਨੇ ਨਹੀਂ ਕੀਤਾ, ਇਹ ਕਿਤੇ ਗੱਲਾਂ ਇਹ ਗੱਲਾਂ ਥੋੜੀ ਗੁੱਝੀਆਂ ਰਹਿੰਦੀਆਂ ਹੁੰਦੀਆਂ।
ਪਤਾ ਤਾਂ ਲੱਗ ਜਾਣਾ, ਹਾਂ ਪਤਾ ਤਾਂ ਲੱਗ ਹੀ ਜਾਣਾ। ਕੋਈ ਗੱਲ ਨਹੀਂ।
ਪਤਾ ਤਾਂ ਲੱਗੇ ਹੀ ਜਾਣਾ ਆ। ਇਹ ਵੀ ਪਿੰਡ 'ਚ ਵੱਸਦੇ ਆ, ਲਾਗੇ ਸੌ ਆਉਂਦਾ ਜਾਂਦਾ, ਕਿਸੇ ਤਾਂ ਕਿਸੇ ਨਿਗਾਹ ਪਿਆ ਹੀ ਹੋਊ।
ਹੂੰ। ਹਾਂ, ਕਿਸੇ ਦੀ ਕਿਸੇ ਨਿਗਾਹ ਪਿਆ ਹੀ ਹੋਊਗਾ।
ਪਿਆ ਹੀ ਹੋਊਗਾ, ਦੱਸ ਪਤਾ ਲੱਗਣ ਰਹਿਣਾ, ਥੋੜਾ ਟਾਈਮ ਪਾ ਕੇ ਲੱਗ ਜੂ ਪਤਾ, ਪਤਾ ਲੱਗ ਹੀ ਜਾਣਾ ਵੀ ਕਿਹਨੇ ਕੀਤਾ ਆ, ਕਿਹਨੇ ਕਰਵਾਇਆ ਆ, ਕਿਹਦੀ ਸ਼ੈਤਾਨੀ ਆ ਇਹ।
ਅਮ, ਕੀ ਕਰ ਸਕਦੇ ਆ, ਕੁਛ ਨਹੀਂ ਪਤਾ ਲੱਗਦਾ। ਉਹ ਦੇਖੋ ਕਿੱਦਾਂ ਖੜੇ ਹੋਏ ਉੱਪਰ। ਹੈਲੋ, ਸਤਿ ਸ਼੍ਰੀ ਅਕਾਲ।
ਮਾਰਾ ਸਤਿ ਸ਼੍ਰੀ ਅਕਾਲ। ਅੰਦਰ ਲੱਗਾ ਕੈਮਰਾ?
ਲਵਾ ਦੇਣਾ ਇੱਕ ਇੱਧਰ ਨੂੰ, ਇੱਕ ਇੱਧਰ ਨੂੰ, ਦੋ ਪਾਸੇ ਲਵਾ
ਚੈੱਕ ਨਹੀਂ ਕੀਤੀ ਨਾ ਭੈਣ ਚ ਪਰਦੇ ਤੇ ਆ ਪਿੱਛੋਂ ਵੀ ਆ ਭੈਣ ਸਾਰੀਆਂ ਕੰਧਾਂ ਕਵਰ ਕਰਨੀਆਂ ਭਾਜੀ ਸਾਰਾ
ਆਹ ਨਹੀਂ, ਕੰਧਾਂ ਤਾਂ ਬਹੁਤ ਉੱਚੀਆਂ, ਏਦਾਂ ਕੈਮਰਾ ਲਵਾ ਦੇਣਾ ਇੱਧਰ ਨੂੰ।
ਅੰਦਰ ਬਾਹਰ।
ਐਸੇ ਨਾ ਇੱਕ ਕੈਮਰਾ ਬਾਹਰ ਲਵਾ ਦੇਣਾ, ਇੱਕ ਕੈਮਰਾ ਉੱਧਰਲੀ ਸਾਈਡ ਤੇ ਲਵਾ ਦੇਣਾ, ਇੱਕ ਇੱਧਰੋਂ।
ਆਹੋ, ਉਧਰਲੀ ਸਾਈਡ ਤੋਂ ਤਾਂ ਕੋਈ ਨਹੀਂਗਾ।
ਨਹੀਂ, ਇੱਧਰੋਂ ਸਾਹਮਣੇ ਲੱਗਾ ਹੋਊਗਾ ਨਾ, ਸਾਰੇ ਹੀ ਪੈਂਦੀ ਆ।
ਨਹੀਂ, ਇੱਧਰ ਤੇ ਆ ਪਿੱਛੇ ਆਹ ਆਹ
ਇੱਧਰੋਂ ਆਹ ਸਾਈਡ ਤੇ ਲੱਗਣਾ, ਅੰਦਰਲੇ ਪਾਸੇ ਲਵਾਉਣੇ ਆਪਾਂ।
ਅੰਦਰਲੇ ਪਾਸੇ ਕੀ ਕਰਨੇ ਲਵਾ ਕੇ ਆ?
ਅੰਦਰਲੇ ਪਾਸੇ ਇੱਕ ਇੱਧਰੋਂ ਸਾਹਮਣੇ ਨੂੰ ਲਵਾ ਦੇਣਾ, ਖੱਤਿਆਂ ਵੱਲ ਨੂੰ ਏਦਾਂ ਮੂੰਹ ਕਰਕੇ। ਇੱਕ ਇੱਧਰੋਂ ਐਨ, ਇੱਕ ਇੱਧਰੋਂ ਐਨ ਲੱਗ ਜਾਣਾ, ਇੱਕ ਬਾਹਰ ਲੱਗ ਜਾਣਾ।
ਆਹੋ, ਪ੍ਰਗਟ ਤੇ ਰਾਹ ਦੇ ਨਾਲ ਇੱਧਰ।
ਕਿੱਧਰ?
ਉਹ ਪਿੱਛੇ ਤਾਂ ਪ੍ਰਗਟ ਦਾ ਥਾਂ ਹੈਗਾ ਹੀ, ਉੱਧਰ ਤੋਂ ਕਿਸੇ ਨੇ ਆਉਣਾ ਨਹੀਂ।
ਨਹੀਂ ਆਉਣਾ ਆ, ਉਹਦੇ ਤਾਂ ਰਹਿੰਦੇ ਆ।
ਆ ਜਾਂ ਆ ਸਕਦਾ ਕੋਈ ਇੱਧਰੋਂ ਜਾਂ ਉੱਧਰੋਂ ਤੋਂ ਜਾਂ ਮੋਹਰਿਓਂ ਬਸ।
ਬਸ ਇਹ ਲੱਗਣੇ ਦੋ ਤਿੰਨ।
ਆਹੋ
ਹੁਣ ਇਹੀ ਦੋ ਤਿੰਨ ਲੱਗਣੇ, ਇੱਕ ਬਾਹਰਲੀ ਸਾਈਡ ਤੇ ਇੱਕ ਦੂਜਾ ਸਾਈਡ ਹਨਾ।
ਆਹੋ ਏ ਆਹੋ।
ਭਾਜੀ ਕਹਿੰਦਾ ਹੀ ਲਵਾ ਦੇਣੇ ਆ ਕੈਮਰੇ ਲਵਾ।
ਤੇ ਉੱਪਰਲੀ ਸਾਈਡ ਤੋਂ ਤੁਹਾਨੂੰ ਆਪਾਂ ਦਿਖਾਈ।
ਤੇ ਉਹ ਜਿਹੜੀ ਗਲੀ ਆ ਉਧਰ ਨੂੰ ਤੇ ਇਧਰੋਂ ਆ ਕਮਾਦ ਦੇ ਵੱਲੋਂ ਇੱਧਰ ਥੋੜਾ।
ਹਾਂ ਹਾਂ,
ਆਹੋ, ਇੱਕ ਇੱਧਰੋਂ ਏਦਾਂ ਲੱਗ ਜਾਵੇ, ਇੱਕ ਇੱਧਰ ਨੂੰ ਲੱਗ ਜਾਵੇ, ਇੱਕ ਬਾਹਰ ਲੱਗ ਜਾਵੇ।
ਆਹੋ ਆਹ ਮੈਂ ਕਹਿੰਦਾ ਕੈਮਰੇ ਗੁਪਤ ਲਵਾ ਲਓ, ਮੈਂ ਕਹਿੰਦਾ ਗੁਪਤ ਕੈਮਰੇ ਲਵਾਓ, ਹਨਾ ਵਿਕਰਮ?
ਗੌ ਤੇ ਲਵਾ ਦੇਣੇ।
ਸੈਪਰੇਟ ਹੀ ਠੀਕ ਆ।
ਮੈਂ ਕਹਿੰਦਾ ਨਹੀਂ ਤਾਂ ਸਾਈਡ।
ਆਹ ਦੇਖੋ ਵੀ ਇੱਧਰਲੀ ਸਾਈਡ ਵੀ ਕੰਧਾਂ ਹੈਗੀਆਂ ਆ, ਪਰ ਆਹ ਜਿਹੜੀਆਂ ਕੰਧਾਂ ਬਹੁਤ ਮਤਲਬ ਉੱਚੀਆਂ ਨਾਲ ਲੱਗਦੀਆਂ, ਕੰਧਾਂ ਜਿਹੜੀਆਂ ਆ ਨਾਲ ਲੱਗਦੀਆਂ ਇਹਨੂੰ, ਤੇ ਇੱਥੋਂ ਆਰਾਮ ਦੇ ਨਾਲ ਬਹੁਤ ਆਸਾਨੀ ਦੇ ਨਾਲ ਬੰਦਾ ਉਤਰ ਸਕਦਾ। ਤੇ ਪਰ ਉਧਰਲੀ ਸਾਈਡ ਤੋਂ ਤਾਂ ਨਹੀਂ ਕੁਝ ਵੀ ਹੈਗਾ, ਉਧਰਲੀ ਸਾਈਡ ਤੋਂ ਕੋਈ ਚਾਂਸ ਨਹੀਂ ਹੁੰਦੇ ਹੈਗੇ, ਤਾਂ ਇੱਧਰਲੀ ਸਾਈਡ ਤੋਂ ਹੀ ਆ। ਹੁਣ ਇੱਧਰਲੀ ਸਾਈਡ ਦਾ ਜ਼ਿਆਦਾ ਸਾਨੂੰ ਖਤਰਾ ਆ ਕੋਈ ਮਤਲਬ, ਪਰ ਜਿਹੜਾ ਸਾਡੇ ਨਾਲ ਰਾਤ ਜੋ ਹਾਦਸਾ ਹੋਇਆ ਉਹ ਮਤਲਬ ਇੱਧਰਲੀ ਬਾਹਰੋਂ ਸਾਈਡ ਤੋਂ ਹੋਇਆ। ਉਹ ਬਾਹਰਲੀ ਸਾਈਡ ਤੋਂ ਹੀ ਲੱਗੀਆਂ, ਇੱਕ ਬਾਹਰੋਂ ਮਤਲਬ ਅੰਦਰ ਨੂੰ ਸੁੱਟੀਆਂ ਗਈਆਂ ਆ ਇੱਥੋਂ।
ਇੱਥੋਂ ਕਿਸੇ ਨੇ ਖੜੇ ਹੋ ਕੇ ਨਾ ਕਿਸੇ ਚੀਜ਼ ਤੇ ਫੇਰ ਮਾਰੀਆਂ।
ਹੈਂ?
ਇੱਥੋਂ ਕਿਸੇ ਨੇ ਨਾ ਕਿਸੇ ਚੀਜ਼ ਤੇ ਖੜੇ ਹੋ ਕੇ ਮਾਰੀਆਂ।
ਹਾਂ, ਕਿ ਚੀਜ਼ ਚੂਤ ਤੇ ਹੀ ਖੜੇ ਆ ਯਾਰ।
ਹਨਾ। ਆਹੋ, ਏਦਾਂ ਏਡੀ ਉੱਚੀ ਆ।
ਮੈਨੂੰ ਵੀ ਸਮਝ ਨਹੀਂ ਆਉਣ ਡਈ ਹੈਗੀ, ਪਰ ਜੇ ਕੋਈ ਉੱਚਾ ਲੰਬਾ ਮੰਮੀ ਹੋਇਆ ਫੇਰ ਆਰਾਮ ਦੇ ਨਾਲ ਇੱਟ ਡਿੱਗ ਸਕਦੀ, ਕਿਉਂਕਿ ਚਲਾ ਕੇ ਤਾਂ ਮਾਰ ਦੇਣੀ ਏਦਾਂ।
ਇੱਟ ਤਾਂ ਸਿੱਧੀ ਆਹੋ, ਬਾਹਲੀ ਦੂਰ ਵੀ ਨਹੀਂ ਗਈ ਉਹ, ਜਿੱਦਾਂ ਵੀ ਜਾਣੀ ਕਿ ਇੱਥੇ ਵੀ ਰਹਿ ਗਈ ਆ, ਉੱਥੇ ਗੇਟ ਦੇ।
ਹਾਂ, ਵਿਕਰਮ ਸਾਡਾ ਬਹੁਤ ਟੈਨਸ਼ਨ ਦੇ ਵਿੱਚ ਆ, ਬਹੁਤ ਜ਼ਿਆਦਾ,
ਰਾਤ ਦੀ ਜ਼ਿਆਦਾ ਟੈਨਸ਼ਨ ਬਹੁਤ ਪਈ ਹੋਆ ਸਾਨੂੰ।
ਬਹੁਤ ਜ਼ਿਆਦਾ ਦਿਮਾਗ ਖਰਾਬ ਹੋਇਆ।
ਸਾਨੂੰ ਤਾਂ ਇਸ ਹਿਸਾਬ ਨਾਲ ਖਤਰਾ ਹੀ ਆ।
ਹਨਾ।
ਸਾਡਾ ਤਾਂ ਜਵਾਕ ਵੀ ਛੋਟਾ।
ਕੋਈ ਨੀ, ਕੈਮਰੇ ਲਵਾ ਦੇਣੇ, ਮੈਂ ਭਾਜੀ ਨੂੰ ਫੋਨ ਕਰ ਦੇਣਾ। ਮੈਂ ਨਾ ਭਾਜੀ ਆਪਣੀ ਭਾਈ ਜ਼ਿੰਮੇਵਾਰੀ ਹੈ, ਕੈਮਰੇ ਲਵਾ।
ਹੁਣ ਉਹ ਨਿੱਕਾ ਮਨਵੀਰ ਆ। ਹੈ ਅੰਮਾ?
ਹੈਂ।
ਮਨਵੀਰ ਆ ਨਿੱਕਾ, ਉਹਨੂੰ ਤਾਂ ਕੁਛ ਨਹੀਂ ਪਤਾ ਵਿਚਾਰੇ ਨੂੰ।
ਉਹ ਗਾਂਹ ਹੁਣ ਮੂਹਰੇ ਗਰਮੀਆਂ ਸੀ, ਗਰਮੀਆਂ ਨੂੰ ਬਾਹਰ ਹੀ ਪੈਣਾ, ਅਸੀਂ ਕਿਹੜਾ ਅੰਦਰ ਹੀ ਪੈਣਾ ਵਾ।
ਉਹੀ। ਪਰ ਇਹ ਚੀਜ਼ ਗਲਤ ਆ, ਪਰ ਏਦਾਂ ਕਰਨਾ ਨਹੀਂ ਚਾਹੀਦਾ ਕਿਸੇ ਨੂੰ ਜੋ ਵੀ ਆ।
ਉਹ ਕੀੜੇ ਪੈਣੇ ਆ ਇਹਨਾਂ ਲੋਕਾਂ ਦੇ।
ਹੂੰ।
ਇਹਨਾਂ ਨੂੰ ਸ਼ਰਮ ਚਾਹੀਦੀ ਲੋਕਾਂ ਨੂੰ। ਖਾਂਦਿਆਂ ਨੂੰ ਵੀ ਨੀ ਕੋਈ ਦੇਖ ਕੇ ਰਾਜੀ ਤੇ ਨਾ ਕੋਈ ਭੁੱਖੇ ਮਰਦੇ ਨੇ। ਭੁੱਖੇ ਜਦੋਂ ਮਰਦੇ ਉਦੋਂ ਤਮਾਸ਼ਾ ਦੇਖਦੇ ਆ, ਤੇ ਜੇ ਕੋਈ ਹੁਣ ਰੋਟੀ ਖਾਂਦਾ ਉਹ ਹੁਣ ਉਦਾਂ ਨੀ ਕੋਈ ਜਰਿਆ ਜਾਂਦਾ ਕਿਸੇ ਤੋਂ।
ਹੂੰ ਆ।
ਇਹ ਰੋਟੀ ਖਾਣ ਕੇ ਲੱਗ ਕੇ ਸਾਡੇ ਥੱਲੇ ਨੀ ਲੱਗੀ।
ਚਲੋ ਕੋਈ ਨਾ। ਭਾਜੀ ਹੁਣੀ ਓਦਾਂ ਹੈਗੇ ਆ, ਉਹ ਉਹਦੇ ਭਾਜੀ ਹੁਣੀ ਇੱਕ ਆਂਟੀ ਆ ਉਹਦੇ ਹਨਾ।
ਉਹ ਚਲ ਜਾਂਦੇ ਆ ਨਾ, ਉਹ ਤਾਂ ਫਿਰ ਅਗਲੇ ਪੈਲੀਆਂ ਉਹਨਾਂ ਦੀਆਂ।
ਅੱਛਾ ਅੱਛਾ।
ਆਹੋ, ਉਹਨਾਂ ਉਹ ਤਾਂ ਅਗਲੇ ਹੁਣ ਜਿੱਦਾਂ ਦਿਨੇ ਦਿਨੇ ਆਏ ਆ, ਜਾਂ ਕਿਤੇ ਨੱਕਾ ਮੋੜਨਾ ਕਿ ਰਾਤ ਹਨੇਰੇ ਸਨੇਰੇ, ਹੁਣ ਤਾਂ ਉਦਾਂ ਹੀ ਨਹੀਂ ਆਉਂਦੇ ਹੈਗੇ।
ਹਾਂ ਹਾਂ ਹਾਂ। ਉਹੀ ਹੁਣ ਤਾਂ ਖਤਰਾ ਹੀ ਇੰਨਾ ਜ਼ਿਆਦਾ ਹੋ ਚੁੱਕਾ ਆ।
ਆਹੋ। ਉਹੀ ਹਾਂ।
ਮੈਨੂੰ ਪਤਾ ਕੀ ਸੀ, ਜਿੱਦਣ ਇੱਥੇ ਉਹ ਸੀਗਾ ਨਾ ਏਦਾਂ ਆ ਝਾੜੀਆਂ ਵਗੈਰਾ ਉਹ ਸੀਗਾ ਇੱਥੇ ਕਮਾਦ ਸੀਗਾ।
ਕਮਾਸ ਉਦੋਂ ਦੀ ਨੀ ਕੋਈ ਏਦਾਂ ਦਾ ਚਾਂਸ ਹੋਇਆ।
ਹਾਂ, ਉਦੋਂ ਵੀ ਨਹੀਂ ਸੀ ਏਦਾਂ ਦਾ ਚਾਂਸ ਹੋਇਆ, ਹੁਣ ਤਾਂ ਸਾਰਾ ਹੈ ਹੀ ਪੱਧਰਾ ਹੈ, ਇੱਧਰਲੀ ਸਾਈਡ ਤੋਂ ਵੀ ਪੱਧਰਾ, ਉੱਧਰਲੀ ਸਾਈਡ ਤੋਂ ਵੀ ਸਾਰਾ ਪੱਧਰਾ, ਉੱਧਰੋਂ ਜ਼ਿਆਦਾ ਅਸੀਂ ਇਹ ਕਹਿ ਸਕਦੇ ਹਾਂ ਵੀ ਬਹੁਤ ਜ਼ਿਆਦਾ ਉੱਚੇ ਉੱਚੇ ਆ ਹਨਾ।
ਪੱਧਰਾ। ਏਦਾਂ ਸੂਤ ਆਉਣਾ ਹੀ ਨੀ ਹੁਣ ਕੋਈ ਵੀ ਕਰਦੇ ਹੀ ਕੋਈ ਹਿੱਲਾ ਨੀ।
ਤੇ ਜੇ ਹੁਣ ਆਪਾਂ ਆਹ ਚੀਜ਼ਾਂ ਤੇ ਕਹਿ ਦਈਏ, ਇੱਧਰ ਵੀ ਸਾਡੇ ਦੇਖੋ ਦਰਖਤ ਕਿੱਡੇ ਕਿੱਡੇ ਦਾ, ਮਤਲਬ ਕਿੰਨੀ ਕਿੰਨੀ ਸਪੇਸ ਛੱਡ ਕੇ ਆ।
ਆ ਵੀ ਉਦੋਂ ਮੈਂ ਦੇਖ ਕੇ ਕਹਿ ਕੇ ਵਢਾਈ ਵੀ ਕੋਈ ਥੱਲੇ ਲੁਕ ਨਾ ਜਾਵੇ, ਉੱਪਰੋਂ ਸਾਰਾ ਵਢਾਇਆ।
ਹਾਂ, ਕਿੱਡੀ ਕਿੱਡੀ ਸਪੇਸ ਛੱਡੀ ਪਈ ਐ ਇਸ ਚੀਜ਼ਾਂ ਦੀ, ਦੇਖੋ ਦੇਖੋ ਕੋਈ ਏਦਾਂ ਦਾ ਖਤਰਾ ਖੁਤਰਾ ਨਹੀਂ, ਪਰ ਫਿਰ ਵੀ ਮਤਲਬ ਇੰਨੀ ਕੁ ਜ਼ਿਆਦਾ ਹੋ ਗਿਆ ਹਨਾ।
ਹਾਂ।
ਰਾਤ ਕਿਸ ਉਹ ਮਤਲਬ ਕੋਈ ਅੰਡਾ ਨਹੀਂ ਸੀ ਮੰਮਾ, ਉਹ ਕਿਸੇ ਨੂੰ ਡਰ ਨਹੀਂ ਸੀ ਮੈਨੂੰ ਲੱਗਦਾ, ਉਹ ਤੇ ਸ਼ਰੇਆਮ ਹੀ ਆ।
ਹਾਂ। ਜਿਹਦੇ ਇਹ ਕੰਮ ਅਗਲੇ ਨੇ ਆਪ ਨੀ ਕੀਤਾ ਉਹ ਕਿਸੇ ਤੋਂ ਕਰਵਾਤਾ ਹੋਊਗਾ।
ਹਾਂ।
ਸਿੱਧੀ ਗੱਲ ਜਿਹੜੀ, ਆਪ ਨੀ ਇਹ ਕੰਮ ਕੀਤਾ, ਕਿਸੇ ਤੋਂ ਕਰਵਾਇਆ ਹੋਊ।
ਚਲੋ ਕੋਈ ਨਾ ਮੰਮਾ, ਆ ਜਾਓ। ਚਲੋ ਹੁਣ ਅਸੀਂ ਤੇ ਚੱਲੇ ਆ ਥੱਲੇ ਤੇ ਦੇਖਦੇ ਆ ਕੋਈ ਸੋਲੂਸ਼ਨ ਲੱਭ ਕੇ ਅਸੀਂ ਦੇਖਦੇ ਆ ਜੇ ਕੋਈ ਹੱਲ ਹੁੰਦਾ ਤਾਂ, ਨਹੀਂ ਤਾਂ ਫਿਰ ਤਾਂ ਇੱਕ ਹੱਲ ਹੈਗਾ ਹੀ ਆ ਜਾਣ ਵਾਸਤੇ, ਜਾਣਾ ਹੀ ਸਹੀ ਆ ਫਿਰ ਇਸ ਕਰਕੇ ਸਾਨੂੰ ਤਾਂ।
ਉਹ ਨਹੀਂ,
ਛੱਡ ਤਾਂ ਸਹੀ ਨਹੀਂ ਤੈਨੂੰ
ਲਓ ਜੀ, ਆਹ ਫਰਿੱਜ ਵੇਚਣ ਚੱਲੇ।
ਮੇਰਾ ਮੈਨੂੰ ਮੁੜਨਾ ਨਹੀਂ ਭਰਾਵਾ, ਡਿੱਗ ਜਾਣਾ ਮੈਂ।
ਮੁੜਨਾ ਨਹੀਂਗਾ, ਦੂਜੀ ਤਰ੍ਹਾਂ ਰੱਖਣੀ ਬਾਰੇ ਛੱਡ।
ਏਦਾਂ ਰੱਖ ਹੀ ਨਹੀਂ ਹੋਣੀ ਹੈਗੀ ਜਿੱਦਾਂ ਤੁਸੀਂ ਰੱਖਦੇ ਪਏ ਆ। ਲਓ ਜੀ, ਫਰਿੱਜ ਸਾ ਵੇਚ ਆਉਣੀ ਅੱਜ।
ਆਹ ਦੇਖ ਜੀ, ਅੱਜ
ਸਾਡੇ ਕੋਲ ਪੈਸੇ ਮੁੱਕ ਗਏ ਆ ਜੀ।
ਧੌਣ
ਓਏ ਸਾਲਾ ਮੈਂ ਪਿੱਛੇ ਹੋ ਗਿਆ।
ਭਾਈ ਕਹਿੰਦਾ ਸਾਡੇ ਕੋਲ ਪੈਸੇ ਮੁੱਕ ਗਏ।
ਆਹ ਦੇਖ, ਸਹੀ ਆ।
ਉਹ ਭਰਾਵਾ ਢੂਈ ਮੇਰੀ। ਬਾਬਾ ਸਹੀ ਆ।
ਉਹ ਭਰਾਵਾ ਢੂਈ ਤੇ ਮੇਰੇ ਫੈਜਣਾ ਨਹੀਂ ਬਾੜੇ ਹੋਣੇ।
ਉਹ ਸਾਲਾ ਵਿੱਚ ਬਾੜੇ ਨੇ।
ਇੱਦਾਂ ਕਰ, ਇੱਧਰ ਨੂੰ ਉੱਠ ਬੜੇ ਆ।
ਪੈਸੇ ਤੇ ਵਿੱਚ ਬਾੜੀ ਸਿੱਧਾ।
ਆਏ ਰੱਬਾ, ਉਹ ਬਿਕਰਨ ਨੇ ਲੈ ਜਾਣੀ,
ਚੱਲ
ਇਹਨੂੰ ਕਰ ਲੈਣਾ।
ਬਿਕਰਨ ਨੇ ਲੈ ਜਾਣੀ,
ਹੈਂ? ਨਹੀਂ ਪਿਆ ਹੁੰਦਾ।
ਨੋ ਨੋ ਵੇ ਨੋ ਨੋ। ਏਦਾਂ ਕਰੋ ਜੀ,
ਬਿਕਰਨ ਤਾਂ ਨਹੀਂ ਬਹਿ ਹੁੰਦਾ।
ਬਾਬਾ ਔਖਾ ਤਾਂ ਹੋਣਾ ਹੀ ਪੈਣਾ ਮਾੜਾ ਜਿਹਾ।
ਗੱਡੀ ਦੀ ਡਿੱਗੀ 'ਚ ਰੱਖੋ ਪਿੱਛੇ ਗੱਡੀ ਦੀ।
ਔਖੇ ਤਾਂ ਹੋਣਾ ਹੀ ਪੈਣਾ ਬਾਬਾ ਮਾੜਾ ਜਿਹਾ।
ਹੁਣ
ਮੁਸ਼ਕਲ ਹੋ ਗਿਆ।
ਕਿੱਦਾਂ ਹੋਈ ਦੱਸ ਤੈਨੂੰ ਮੈਂ ਦੱਸਾਂ।
ਉਹ ਤਾਂ ਨੂੰ ਖੜੀ ਕਰ ਲੈ।
ਵੀ ਮੈਂ ਲੱਗਦਾ ਨਹੀਂ ਮੇਰੇ ਤੋਂ ਮੈਨੂੰ ਲਿਜਾ ਹੋਊਗੀ ਏਦਾਂ। ਆ ਲੈ
ਉਹ ਖੜਾ ਹੋ ਕੇ ਚਲਾ ਲਾ ਕੋਈ ਨੀ।
ਲੈ
ਲੈ ਲੈ, ਉਹ ਪਹਿਲੀ ਹੀ ਲਿਜਾਣੀ ਹੁੰਦੀ, ਦੂਜਾ ਫੇਰ ਰੱਖਦਾ।
ਕਰੀਏ ਹੌਲੀ ਬ੍ਰੇਕ ਹੈਗੀ ਆ,
ਵਿਕਰਮ ਧਿਆਨ ਨਾਲ,
ਹੌਲੀ ਹੌਲੀ ਜਾਵੀਂ, ਬਾਬਾ ਜੀ ਪਿੱਛੇ ਪਕੜ ਹੈ ਨਹੀਂ ਕੋਈ।
ਧਿਆਨ ਨਾਲ, ਧਿਆਨ ਨਾਲ। ਓ
ਚੱਲ ਲੈ ਲੈ ਬੁਲਾ ਲਓ ਬੁਲਾਓ। ਚੱਲ ਚੱਲ।
ਓਏ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਆ ਚੱਲ ਗਏ ਬਹੁਤ ਲੈ ਆ ਲੈ। ਕੀ ਹੋਇਆ?
ਇੰਨੀ ਸੱਟ ਸੁੱਟ ਨਾ ਕਿਤੇ ਲਵਾ ਲੈਣ। ਹੈਂ?
ਲਓ ਜੀ, ਮਨਵੀਰ ਕਹਿੰਦਾ ਕਿ ਮੈਂ ਅਨਾਰ ਖਾਣਾ ਔਰ ਸੰਤਰਾ ਖਾਣਾ। ਪਤਾ ਨਹੀਂ ਮੰਮਾ ਕੌਣ ਆ, ਪਤਾ ਨਹੀਂ ਕੋਈ ਆ ਗਿਆ ਬਾਹਰ, ਪਤਾ ਨਹੀਂ ਕੌਣ ਮਿਲਣਾ ਹੈ ਕੋਈ। ਲਓ ਜੀ, ਮਨਵੀਰ ਕਹਿੰਦਾ ਕਿ ਮੈਂ ਅਨਾਰ ਖਾਣਾ ਔਰ ਸੰਤਰਾ ਖਾਣਾ। ਪਤਾ ਨਹੀਂ ਮੰਮਾ ਕੌਣ ਆ, ਪਤਾ ਨਹੀਂ ਕੋਈ ਆ ਗਿਆ ਬਾਹਰ, ਪਤਾ ਨਹੀਂ ਕੌਣ ਮਿਲਣਾ ਹੈ ਕੋਈ। ਲਓ ਜੀ, ਆਪਾਂ ਬੜੀ ਮੁਸ਼ਕਲ ਦਾਬ ਜਿਹੜਾ ਬਚਾ ਕੇ ਆਪਾਂ ਬਾਹਰ ਨੂੰ ਆਏ ਆ।
ਮੰਨੂ ਤੋਂ।
ਮੰਨੂ ਤੋਂ ਦਾਅ ਬਚਾ ਕੇ ਅਸੀਂ ਬਹੁਤ ਔਖੇ ਬਾਹਰ ਆਏ ਆ। ਮੰਮਾ, ਮੇਰਾ ਮੂੰਹ ਬੜਾ ਕਾਲਾ ਜਿਹਾ ਲੱਗਦਾ ਨਾ।
ਧੁੱਪ ਧੁੱਪ ਚ ਸੇਕੀ ਦੀ ਆ।
ਤੇ ਅਸੀਂ ਬੜੇ ਔਖੇ ਹੋ ਕੇ ਬਾਹਰ ਨੂੰ ਆਏ ਆ। ਮਨਵੀਰ ਨੂੰ ਪਤਿਆ ਪਤਿਓ ਕੇ ਉਹਨੂੰ ਅਸੀਂ ਅੰਦਰ ਬਿਠਾ ਕੇ ਅਸੀਂ ਬਿਠਾ ਆਏ।
ਏਦਾਂ ਮੈਨੂੰ ਦਿਓ।
ਆ ਜਾਓ ਮੰਮਾ। ਤੇ ਮਨਵੀਰ ਕਹਿੰਦਾ ਸਾਨੂੰ ਫੋਨ, ਕਹਿੰਦਾ ਸਾਨੂੰ ਮੈਨੂੰ ਫੋਨ ਦਿਓ, ਫੋਨ ਦਿਓ।
ਉਹ ਹੁਣ ਸਾਡੇ ਦੁਆਲੇ ਹੋਇਆ।
ਫੋਨ ਅਸੀਂ ਇਹਨੂੰ ਦਿੰਦੇ ਨਹੀਂ ਹੈਗੇ, ਤੇ ਫੋਨ ਅਸੀਂ ਇਹਨੂੰ ਦਿੰਦੇ ਨਹੀਂ ਹੈਗੇ। ਤੇ ਮੰਮਾ ਅਜੇ ਮੰਜਾ ਆਪਾਂ ਉੱਥੇ ਕਰੀਏ। ਤੇ
ਇਹ ਕਹਿੰਦਾ ਮੈਨੂੰ ਦੇ ਦੇ।
ਕਹਿੰਦਾ ਮੈਨੂੰ ਹੀ ਦੇ ਦਿਓ ਬਸ ਫੋਨ, ਮੈਨੂੰ ਦੇ ਦਿਓ। ਤੇ ਅਸੀਂ ਇਹਨੂੰ ਇੱਥੇ ਲੁਕ ਲੁਕ ਕੇ ਹੁਣ ਅਸੀਂ ਬਾਹਰ ਨੂੰ ਆਏ ਆ।
ਅਸੀਂ ਦਾ ਬਚਾ ਕੇ ਸੰਤਰੇ ਦਵਾਈ ਲਾ ਕੇ।
ਹੋਰ ਤੇ ਜਿਹੜਾ ਸਾਡਾ ਟੂਟੀਆਂ ਵਗੈਰਾ ਸੀਗੀਆਂ ਸਾਰੀਆਂ ਸਹੀ ਕਰਾ ਲਈਆਂ ਆ, ਤੇ ਕੰਮ ਕੁੰਮ ਆਪਾਂ ਸਾਰੇ ਵਧੀਆ ਕਰਵਾ ਲਿਆ ਸੀਗਾ, ਤੇ ਟੈਂਕੀ ਵਗੈਰਾ ਵੀ ਸਾਫ਼ ਹੋ ਗਈ ਆ, ਸਾਰਾ ਕੁਝ ਡਨ ਹੋ ਗਿਆ।
ਸਾਰੀਆਂ ਸਹੀ ਹੋ ਗਈਆਂ।
ਤੇ ਹੁਣ ਆਪਾਂ
ਹੁਣ ਦਾਲ ਸਬਜ਼ੀ ਦੁਆਲੇ ਹੋਣਾ ਆ ਆਪਾਂ, ਠੀਕ ਆ।
ਹੁਣ ਦਾਲ ਸਬਜ਼ੀ ਦੇ ਦੁਆਲੇ। ਤੇ ਜਿਹੜਾ ਸਾਨੂੰ ਘਰ ਸੀ ਨਹੀਂ ਮਿਲਣ ਦਿਆ, ਕਿਉਂਕਿ ਵਿਕਰਮ ਹੋਰ ਵਿਕਰਮ ਵੀ ਦੇਖ ਆਏ ਆ ਕਿ ਕਿੰਨੀਆਂ ਜਗ੍ਹਾ ਉਹ ਵੀ ਦੇਖ ਆਏ ਆ।
ਗੋਭੀ ਬਣਾ ਦਾਂਗੇ। ਬਹੁਤ ਫਿਰ ਫਿਰ ਕੇ ਸਾਡਾ ਲੱਤਾਂ ਦੁਖਣ ਲੱਗ ਗਈਆਂ।
ਹੁਣ ਅਸੀਂ ਕਿੱਥੇ ਜਾਈਏ ਹਨਾ? ਮੰਮਾ ਹੁਣ ਵੀ ਗਏ ਸੀਗੇ ਦੇਖਣ ਨਾਲ ਇਹਨਾਂ ਦੇ,
ਲੱਤ ਕੀ ਥੱਕ ਹੋ ਗਿਆ।
ਤੇ ਨਹੀਂ ਕਿਤੇ ਵੀ ਮਿਲਣ ਦਿਆ ਘਰ, ਵਧੀਆ ਨਹੀਂ ਮਿਲਦੇ ਜਿੱਦਾਂ ਵੀ ਮਤਲਬ ਹਨਾ। ਤੇ ਜੋ ਸਾਨੂੰ ਸੈਪਰੇਟ ਚੀਜ਼ ਚਾਹੀਦੀ ਆ ਹਨਾ, ਤੇ ਇਸ ਕਰਕੇ ਹਾਂ ਸਾਨੂੰ ਜ਼ਰੂਰ ਦੱਸਿਓ।
ਜੇ ਕਿਸੇ ਦੀ ਨਿਗਾਹ 'ਚ ਹੋਇਆ ਸਾਨੂੰ ਦੱਸਿਓ ਜ਼ਰੂਰ।
ਇਹ ਆਪਣੇ ਆ ਗਿਆ ਹਨਾ, ਸਾਨੂੰ ਜਾਂ ਤਾਂ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ ਜਾਂ ਸਾਡੇ ਜੇ ਜਿੰਨਾ ਕੋਲ ਸਾਡਾ ਨੰਬਰ ਹੈਗਾ ਉਹਨਾਂ ਤੇ ਮਤਲਬ ਉਹਦੇ ਤੇ ਮੈਸੇਜ ਕਰ ਦਿਓ ਤੇ ਸਾਨੂੰ ਜ਼ਰੂਰ ਦੱਸਿਓ ਹਨਾ।
ਆ ਗਿਆ ਲੱਗ
ਤੇ ਹੁਣ ਆਪਾਂ ਕਰ ਲਈਏ ਘਰ ਦਾ ਕੰਮ ਕੁਮ, ਕੰਮ ਵਗੈਰਾ ਕਰਕੇ ਰੋਟੀ ਪਾਣੀ ਦਾ ਵੀ ਕਰਨਾ ਆ।
ਘਰ ਦਾ ਹੋਰ ਹੁਣ ਰੋਟੀ
ਤੇ ਮੈਂ ਹੋਰ ਦਿਨ ਤੇ ਵਧੀਆ ਲੱਗਣ ਲੱਗ ਗਏ ਆ।
ਉਹਦਾ ਦਿਨ ਦੇਖ ਲੈ ਕਿੰਨੇ ਸੋਹਣਾ ਲੱਗਣ ਲੱਗ ਪਿਆ ਨਾ।
ਹੁਣ ਕੱਪੜੇ ਧੋਣੇ, ਕੱਲ੍ਹ ਨੂੰ ਧੋਊਂਗੀ। ਅੱਜ ਵਾਰ ਕਿੰਮਾ?
ਅੱਜ ਬੁੱਧਵਾਰ,
ਬੁੱਧਵਾਰ ਅੱਜ, ਕੱਲ੍ਹ ਨੂੰ ਓਕੇ ਓਕੇ, ਬੁੱਧਵਾਰ ਆ, ਕੱਲ੍ਹ ਨੂੰ ਵੀਰਵਾਰ ਹਨਾ।
ਕੱਲ ਮੰਗਲ। ਤਾਂ ਹੀ ਸਿਰ ਧੋ ਲਿਆ ਮੈਂ ਅੱਜ।
ਤੇ ਮੈਂ ਕੱਲ੍ਹ ਨੂੰ ਹੁਣ ਕੱਪੜੇ ਧੋਊਂਗੀ। ਕੱਲ੍ਹ ਨੂੰ ਵੀਰਵਾਰ ਆ?
ਕੱਲ ਵੀਰਵਾਰ ਆ।
ਆ ਗਿਆ ਆ ਗਿਆ ਆ ਗਿਆ।
ਅੱਛਾ
ਅੱਛਾ, ਕਹਿੰਦਾ ਅੱਛਾ। ਹੁਣ ਲੁਕਾਉਣਾ ਪੈਣਾ ਆ ਇਹਨੇ ਸਾਡਾ ਜਿਹੜਾ ਫੋਨ ਆ।
ਕਰਦੇ ਕਰ।
ਸਾਰਿਆਂ ਨੂੰ ਦਿਖਾ ਦੇ ਪੈਸੇ।
ਅੱਛਾ ਪੈਸੇ, ਪੈਸੇ ਦਿਖਾ। ਹਾਏ ਹਾਏ, ਨੰਨੂ ਦੇ ਗੰਦੇ ਪੈਸੇ।
ਓਏ ਪਾਏ ਪੈ ਗੰਦੇ, ਹਾਏ ਗੰਦੇ ਹੋ ਗਏ।
ਲਿਆ ਝਾੜ ਕੇ ਦੇਈਏ।
ਚਾਚੀ ਅਸੀਂ ਬਾਹਰ ਬੈਠੇ ਸੀ, ਕਹਿੰਦਾ ਅੱਛਾ।
ਝਾਗੇ ਇਹ ਲੈ ਨੰਨੂ ਦੇ ਪੈਸੇ ਸੋਹਣੇ ਬਣ ਗਏ।
ਇਹਨੇ ਆਪਣੇ ਕੱਪੜਿਆਂ ਦਾ ਹਾਲ ਦੇਖੋ ਕੀ ਬਣਾਇਆ।
ਠੀਕ ਹੈ।
ਬਾਹਰ ਦਾ
ਵਾਓ, ਬਾਹਰ ਨਾ ਕਰਦਾ ਆ। ਕਿੱਥੇ ਗਏ?
ਉਹਨੂੰ ਲੱਭੇ ਨਹੀਂ। ਉੱਪਰ ਹੀ ਆ ਦੇ ਆ ਦੇ ਆ ਦੇ, ਇੱਧਰ ਆ ਇੱਧਰ ਆ। ਆ ਦੇ ਨਾ ਪੈਸੇ ਪਾਏ।
ਦਾਦੀ ਦੇ ਸਿਰ ਤੇ ਹੀ ਰਹਿ ਗਏ ਪੈਸੇ। ਆ ਕੀ
ਹਾਏ ਕਹਿੰਦਾ ਛੀ।
ਗੱਡੀ, ਨੰਨੂ ਦੀ ਗੱਡੀ। ਟੀ
ਡੀ ਡੀ ਡੀ।
ਇੱਥੇ ਉਹ
ਸਾਡਾ ਮੁੰਡਾ ਜਿਹੜਾ ਆ ਹੁਣ ਇੰਟੈਲੀਜੈਂਟ ਹੋ ਗਿਆ ਇਹ। ਇਹਨੂੰ ਅਸੀਂ ਇਹਨੂੰ ਸਕੂਲ ਭੇਜਿਆ ਕਰਨਾ, ਹੁਣ ਸਕੂਲ ਜਾਇਆ ਕਰਨਾ ਨਾ ਮੈਨੂੰ।
ਡਰੈ ਨੰਨੂ, ਨੰਨੂ ਨੇ ਕੱਲ ਸਕੂਲ ਜਾਣਾ। ਓ ਆ
ਮੈਨੂੰ ਸਕੂਲ ਜਾਣਾ ਕੱਲ ਨੂੰ?
ਹੁਣ ਵੀ ਜਾਣਾ ਸਕੂਲ।
ਮੈਨੂੰ ਸਕੂਲ ਜਾਣਾ ਆ? ਹੁਣ ਇਹਨੂੰ ਆਪਾਂ ਸਕੂਲ ਭੇਜ ਦਿਆ ਕਰਨਾ।
ਹਾਏ ਹੱਥ ਓਏ ਆ ਦੇਖ। ਉਹ ਗਈ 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 ਗਈ।
ਉਹ ਕਹਿੰਦਾ ਰੁਕ ਜਾ।
ਪਕੜੋ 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 ਪਕੜੋ।
ਮਨਵੀਰ ਸਕੂਲ ਜਾਣਾ ਦੱਸੋ?
ਉਹ ਉੱਪਰ ਬਹਿ ਗਈ।
ਉੱਪਰ ਬਹਿੰਦਾ ਦੇਖ ਲਓ
ਇਹ ਵਾਓ ਝੂਟੇ। ਬਹਿ ਜਾ ਬਹਿ ਜਾ।
ਮਨਵੀਰ ਸਾਡਾ ਜਿਹੜਾ ਗੰਦੂ ਬੱਚੂ ਆ ਇਹ।
ਬਹੁਤ ਸ਼ੌਕੀਨ ਆ ਗੱਡੀਆਂ ਦੇ। ਚੱਲ ਫੇਰ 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 ਫੜ ਕੇ ਲੈ।
ਗੱਡੀਆਂ ਗੁੱਡੀਆਂ ਦਾ ਬਹੁਤ ਸ਼ੌਕੀਨ ਆ।
ਇਹ ਉਹ ਗਈ, ਦੌੜ ਗਈ ਦੌੜ ਗਈ ਦੌੜ ਗਈ ਦੌੜ ਗਈ ਦੌੜ ਗਈ ਦੌੜ ਗਈ।
ਇਹਨੂੰ ਹੁਣ ਆਪਾਂ ਗੱਡੀ ਲਿਆ ਕੇ ਦੇਣੀ ਮੰਮਾ ਦੂਜੀ।
ਦਮੂਈ ਤੋਂ
ਆਪਾਂ ਨੂੰ ਆਪਣੇ ਫੈਮਿਲੀ ਸੀਗੀ, YouTube family ਸੀਗੀ, ਆਪਾਂ ਨੂੰ ਮਿਲਣ ਆਏ ਸੀ ਘਰੇ, ਬੜਾ ਵਧੀਆ ਲੱਗਾ ਉਹਨਾਂ ਨੂੰ ਮਿਲ ਕੇ।
ਆਹੋ
ਭਾਜੀ ਉਹਨਾਂ ਨੇ ਕੱਲ੍ਹ ਨੂੰ ਬਾਹਰ ਹਾਂਜੀ ਤੇ ਹਾਂ ਉੱਦਾਂ ਅਸੀਂ ਮਿਲੇ ਨਹੀਂ, ਉਹਨੇ ਦੋ ਤਿੰਨ ਵਾਰੀ ਆਏ ਸੀਗੇ।
ਵਿਚਾਰੇ ਦੋ ਵਾਰ ਪਹਿਲਾਂ ਆਏ, ਵਾਪਸ ਚਲੇ ਗਏ ਸੀਗੇ, ਉਦਾਂ ਅਸੀਂ ਮਿਲੇ ਨਹੀਂ। ਤੇ
ਤੇ ਜਿੱਦਣ ਆਪਾਂ ਜਲੰਧਰ ਜਾਣਾ ਸੀ, ਆਪਾਂ ਤੁਹਾਡੇ ਨਾਲ ਗੱਲ ਕਰਦੇ ਵੀ ਸੀਗੇ ਕਿ ਸਾਡੇ ਘਰੋਂ ਕੋਈ ਮੁੜ ਕੇ ਗਿਆ ਆ। ਇਹ ਆਏ ਸੀ ਦਮੂੜੀ ਤੋਂ ਹਨਾ, ਦਮੂੜੀ ਹੈ ਨਾ ਪਿੰਡ, ਦਮੂੜੀ ਤੋਂ ਆਏ ਸੀਗੇ ਸੂਸਾਂ ਲਾਗੇ।
ਹਾਂ ਦਮੋਲੀ ਤੋਂ ਸੂਸਾਂ ਲੱਗ ਗਏ।
ਤੇ ਬਹੁਤ ਵਧੀਆ ਲੱਗਾ ਵੀਰੇ ਹੁਣਾਂ ਨੂੰ ਮਿਲ ਕੇ, ਦੀ ਆਂਟੀ ਹੁਣਾਂ ਨੂੰ ਮਿਲ ਕੇ।
ਬਹੁਤ ਸੁਭਾਅ ਚੰਗਾ ਵਿਚਾਰੇ।
ਮੈਨੂੰ ਕਹਿੰਦੇ ਤੁਹਾਡੀ ਸਮਾਈਲ, ਦੀਦੀ ਆਂਟੀ ਕਹਿੰਦੇ ਤੁਹਾਡੀ ਸਮਾਈਲ ਬਹੁਤ ਸੋਹਣੀ ਲੱਗਦੀ ਮੈਨੂੰ ਏਦਾਂ ਏਦਾਂ ਕਰਕੇ ਗਿਆ।
ਹਾਂ
ਮੈਨੂੰ ਬੜਾ ਵਧੀਆ ਲੱਗਾ ਆਂਟੀ ਹੁਣਾਂ ਨਾਲ ਮਿਲ ਕੇ, ਭਾਜੀ ਹੁਣਾਂ ਨੂੰ।
ਉਹ ਬਹੁਤ ਸੁਭਾਅ ਚੰਗਾ ਹੀ ਵਿਚਾਰਿਆਂ ਦਾ।
ਹਾਂ ਬਹੁਤ ਚੰਗਾ ਸੀਗਾ ਸੁਭਾਅ। ਤੇ ਇਦਾਂ ਹੀ ਹੁੰਦਾ ਹਨਾ ਕਿ ਜਦੋਂ ਆਪਾਂ ਨੂੰ ਘਰੇ ਕੋਈ ਆਉਂਦਾ ਉਹਨਾਂ ਦੇ ਆਦਰ ਮਾਣ ਕਰਨਾ ਚਾਹੀਦਾ।
ਅੱਜ ਗੇ ਉਹ ਵੀ ਗੇਟ ਉਹਨਾਂ ਨੇ ਕਿਤੇ ਖੁੱਲਾ ਦੇਖਿਆ, ਕਹਿੰਦੇ ਅੱਜ ਘਰੇ ਹੀ ਆ।
ਖੁੱਲ੍ਹਾ ਦੇਖ ਲਿਆ ਤੇ ਹਾਂ ਭਾਜੀ ਹੁਣਾਂ ਨੇ ਚੱਲ ਜਾਣਾ ਆ ਥੋੜ੍ਹੇ ਕੁ ਦਿਨਾਂ ਤੱਕ, ਤੇ ਉਹਨਾਂ ਦੀ ਸ਼ਾਪਿੰਗ ਵਗੈਰਾ ਕਰਦੇ ਸੀਗੇ।
ਆਹ
ਤੇ ਆਂਟੀ ਹੁਣੀ ਕਹਿੰਦੇ ਆਪਾਂ ਤੁਹਾਡਾ ਡੇਲੀ ਵਲੌਗ ਦੇਖੀਦਾ। ਭਾਜੀ ਕਹਿੰਦੇ ਆਪਾਂ ਉਹਨਾਂ ਨੂੰ ਹੁਣੇ ਅਜੇ ਫੋਨ ਲੈ ਕੇ ਦਿੱਤਾ ਮੰਮਾ ਨੂੰ, ਤੇ ਆਂਟੀ ਚੇਚਾ ਸਾਨੂੰ ਮਿਲਣ ਆਏ, ਕਹਿੰਦੇ ਮੈਂ ਤਾਂ ਕਹਿੰਦੇ ਉਹਨਾਂ ਨੂੰ ਮਿਲ ਕੇ ਹੀ ਆਉਣਾ ਆ।
ਹਾਂ।
ਤੇ ਬਹੁਤ ਵਧੀਆ ਸੁਭਾਅ ਸੀਗਾ।
ਕਹਿੰਦੇ ਅਮਨ ਹੋਣਾ ਦਾ ਤੇ ਤੁਹਾਡਾ ਬਲੌਗ ਦੇਖ।
ਹਾਂ, ਤੇ ਬੜਾ ਵਧੀਆ ਲੱਗਾ ਉਹਨਾਂ ਨਾਲ ਮਿਲ ਕੇ ਗੱਲ ਕਰਕੇ ਹਨਾ।
ਇੱਧਰ।
ਆਹ ਤੇ ਗੱਡੀ ਮੂੰਹ ਦਾ ਹਾਲ ਦੇਖ ਆਪਣੇ ਦਾ।
ਆਹੋ ਆਹੋ। ਲਿਆ ਚਲਾਵਾਂ, ਲਿਆ ਚਲਾਵਾਂ। ਓਏ ਓਏ ਓਏ।
ਇਹਨੇ ਸਾਰਾ ਦਿਨ ਕੈਪ ਨਹੀਂ ਲੈਣੀ, ਇਹਨੇ ਰਾਤ ਨੂੰ ਨਾ ਇਹਨੇ ਸੌਣ ਲੱਗੇ ਇਹਨੇ ਟੋਪੀ ਲੈਣੀ।
ਰਾਤ ਨੂੰ ਟੋਪੀ ਲੈ ਲੈਂਦਾ ਆ।
ਛੂ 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 ਛੂ।
ਵਾਹ।
ਲਓ ਜੀ, ਜਿਹੜੀ ਸਬਜ਼ੀ ਸੀ ਉਹ ਤਾਂ ਹੋ ਗਈ ਆ ਕੱਟ, ਕੱਟ ਵੱਢ ਕੇ ਸਾਰਾ ਕੁਝ ਰੱਖ ਦਿੱਤਾ ਆ। ਹੁਣ ਬਸ ਬਣਾਉਣੀ ਆ। ਵਿਕਰਮ ਹੋਣਾ ਦੀ ਵੇਟ ਕਰਦੇ ਪਏ ਆ, ਤੇ ਜਦੋਂ ਸਮਾਨ ਲੈ ਕੇ ਆ ਗਏ ਫਿਰ ਆਪਾਂ ਬਣਾਉਣ ਲੱਗ ਜਾਣਾ ਸਬਜ਼ੀ। ਤੇ ਗਾਜਰਾਂ ਮੇਰੀਆਂ ਫੇਵਰੇਟ ਆ, ਮੈਂ ਕੱਚੀਆਂ ਖਾਣ ਚ, ਪੱਕੀਆਂ ਨਹੀਂ। ਹੁਣ ਇਹਨਾਂ ਨੂੰ ਕਰਦੇ ਆ ਫੋਨ ਵੀ ਆ ਜਾਓ ਸਮਾਨ ਲਿਓ। ਮੰਮੀ ਉਹ ਅੰਦਰ ਹੀ ਰੱਖ ਦੇਣੇ ਹਨਾ। ਆਹੋ।
ਆਹੋ, ਅੰਦਰ ਹੀ।
ਲੋ ਜੀ, ਆ ਜਿਹੜੀ ਮਸ਼ੀਨ ਸੀਗੀ ਆਪਾਂ ਲੰਮੀ ਪਾਤੀ ਆ ਫਰਿੱਜ।
ਫਰਿੱਜ।
ਇਹਦਾ ਹੁਣ ਕਹਿੰਦੇ ਆ ਵੀ ਇਹਦਾ ਅੰਦਰੋਂ, ਇਹਦੇ ਅੰਦਰੋਂ ਦੇਖਣਾ ਵੀ ਸਮਾਨ ਕਿਹੜਾ ਪਰਸਨਲੀ ਕਿਹੜਾ ਆ, ਉਹਦੇ ਹਿਸਾਬ ਨਾਲ ਇਹਨਾਂ ਨੇ ਆਪਾਂ ਨੂੰ ਪੈਸੇ ਦੇਣੇ ਆ।
ਫਰਿੱਜ ਨਵੀਂ ਪਾਤੀ ਆ। ਪਰਸਨਲੀ ਜਿਹੜਾ ਆ।
ਲੋ ਜੀ, ਟੈਂਕੀ ਦੇਖੋ ਕਿੰਨੀ ਗੰਦੀ ਆ, ਸਾਫ਼ ਕਰਾਉਂਦੇ ਆਪਾਂ। ਭਾਈ ਹੁਣੀ ਸਾਫ਼ ਕਰਨ ਦੇ ਆ ਟੈਂਕੀ।
ਟੈਂਕੀ ਸਾਫ਼ ਕਰਵਾਉਣ ਲਈ ਕੰਟੈਕਟ ਕਰੋ। ਅਸੀਂ ਬਣ ਗਏ ਆ ਹੁਣ ਠੇਕੇਦਾਰ, ਵਿਕਰਮ ਸਾਡਾ ਠੇਕੇਦਾਰ ਆ, ਅਸੀਂ ਲੇਬਰ।
ਟੈਂਕੀ ਸਾਫ਼ ਕਰਨ ਨੂੰ ਸੰਪਰਕ ਕਰ ਸਕਦੇ ਤੁਸੀਂ ਭਾਈ ਉਹਨਾਂ ਨੂੰ, ਕਿਸੇ ਨੇ ਟੈਂਕੀ ਸਾਫ਼ ਕਰਾਉਣੀ ਹੋਵੇ ਲੋਕਲ। ਬਹੁਤ ਗੰਦੀ ਆ ਟੈਂਕੀ, ਦੇਖ ਸਕਦੇ ਹੋ ਤੁਸੀਂ। ਇਹਦਾ ਪਾਣੀ ਅਸੀਂ ਤਾਂ ਹੀ ਨਹੀਂ ਪੀਦਾ। ਇੱਕ ਦਿਨ ਮੈਂ ਦੇਖੀ ਸੀ, ਮੈਂ ਗੰਦੀ ਆ, ਪਾਣੀ ਆਪਾਂ ਪੀਦਾ ਹੀ ਨਹੀਂ,
ਨਹੀਂ ਨਹੀਂ, ਪੀਣਾ ਵੀ ਨਹੀਂ ਚਾਹੀਦਾ।
ਆਪਾਂ ਸਿੱਧੇ ਮੋਟਰ ਤੋਂ ਭਰੀਦਾ।
ਅਸੀਂ ਪਾਣੀ
ਲੋ ਜੀ, ਭਾਜੀ ਨੇ ਟੈਂਕੀ ਸਾਫ਼ ਕਰਨ ਦੇ ਖਲਾਰਾ ਬਹੁਤ ਜ਼ਿਆਦਾ ਪੈ ਗਿਆ ਕੋਠੇ ਤੇ। ਇੱਧਰ ਮੈਂ ਆਪਣਾ ਥੱਲੇ ਪ੍ਰੀਤੀ ਘੁੰਮਦੀ। ਹੈਲੋ ਪ੍ਰੀਤ, ਹੈਲੋ। ਵਧੀਆ ਵਧੀਆ। ਹਾਂਜੀ, ਕਿੱਦਾਂ ਮੰਨੂ? ਉਹ ਕੀ ਕਹਿੰਦਾ ਪਿਆ? ਹਾਂਜੀ, ਮੰਮੀ ਸਾਡੇ ਉਹ ਬੈਠੇ ਨਹਾ ਨੂੰ ਕੇ, ਦੇਖੋ ਜੀ। ਪ੍ਰੀਤੀ ਉੱਧਰ ਆ। ਉਹ ਉੱਥੇ ਸਾਹਮਣੇ ਕਿਸੇ ਨੇ ਇੱਟਾਂ ਮਾਰੀਆਂ, ਇੱਥੋਂ ਸਿੱਟੀਆਂ ਆ, ਤੇ ਤੁਸੀਂ ਲਾ ਲਓ ਹਿਸਾਬ ਵੀ ਦੁਨੀਆ ਕਿੰਨੀ ਗੰਦੀ ਆ। ਵੀ ਆਪਾਂ ਆਪਣੇ ਕੈਮਰੇ ਕੁਮਰੇ ਚੈੱਕ ਕਰਾਉਣ ਗਏ ਸੀਗੇ, ਉਹ ਕਹਿੰਦੇ ਵੀ ਸਾਡਾ ਮੈਨੇਜਰ ਜਦੋਂ ਆਊਗਾ ਕੈਮਰੇ ਫੇਰ ਤੁਹਾਨੂੰ ਚੈੱਕ ਕਰਨ ਦੇਵਾਂਗੇ ਅਸੀਂ। ਫੇਰ ਅਸੀਂ ਕੈਮਰੇ ਕੁਮਰੇ ਚੈੱਕ ਕਰਾਉਂਦੇ ਆ, ਫਿਰ ਦੇਖਦੇ ਆ ਅੱਜ ਕੀ ਹੁੰਦਾ। ਪਹਿਲੀ ਗੱਲ ਤਾਂ ਹਨੇਰਾ ਹੀ ਬੜਾ ਆ, ਅੰਦਰੋਂ ਪਤਾ ਨਹੀਂ ਦਿਖਣਾ ਕਿ ਨਹੀਂ ਕੁਛ, ਉਹ ਵੀ ਦੇਖਣਾ ਪੈਣਾ ਆਪਾਂ ਨੂੰ। ਸਾਡੇ ਇੱਧਰ ਖੇਤ ਦੇਖੋ ਕਿੰਨੇ ਆ, ਦੇਖੋ ਸਾਰੇ ਖੇਤ ਆ ਇੱਧਰ ਆ, ਦੇਖੋ ਇੱਧਰ ਵੀ ਆਲੇ ਦੁਆਲੇ ਸਾਰੇ ਖੇਤ ਆ, ਉਹ ਤੱਕ ਖੇਤ ਹੀ ਖੇਤ ਆ ਦੇਖੋ।
ਕੀ ਟੈਂਕੀ ਵਿੱਚ ਸਾਰਾ ਪਾਣੀ ਪਾ ਕੇ ਬਾਲਟੀ ਆਹ ਕੱਪੜਾ ਹੈਗਾ ਸਾਫ਼।
ਇੱਧਰ ਵਾਈਫਾਈ ਲੱਗਾ ਸਾਹਮਣੇ, ਭਾਈ ਹੁਣ ਟੈਂਕੀ ਸਾਫ਼ ਕਰਦੇ ਪਏ ਆ। ਸਾਹਮਣੇ ਖੇਤ ਦੇਖੋ ਸਾਰੇ।
ਆਹੋ।
ਉਸੇ ਵੇਲੇ ਬੰਦ ਕਰ ਦੇ।
ਸਾਡਾ ਵਿਹੜਾ ਇੱਧਰ ਇੰਨਾ ਆ। ਉਹ ਮੰਮੀ ਬੈਠੇ ਥੱਲੇ। ਲੋ ਜੀ, ਆ ਵੀ ਪੱਟ ਦਿੱਤਾ ਭਾਈ, ਲਿਆ ਸਿੱਟਾ ਮੈਨੂੰ ਬਾਹਰ।
ਆਓ ਤੇ ਸੁੱਟ ਦੇ।
ਉਹ ਭਾਈ ਧਿਆਨ ਧਿਆਨ ਨਾਲ, ਧਿਆਨ ਨਾਲ ਭਰਾਵਾ, ਧਿਆਨ ਨਾਲ। ਫੜ ਲਿਆ ਮਸੀ ਫੜਿਆ।
ਵਿਕਰਮ, ਉੱਥੇ ਸੁੱਟ ਦੇ। ਭੈਣ ਚੋ ਬੂਟਾਂ 'ਚ ਪਾਣੀ ਪੈ ਗਿਆ।
ਥੱਲੇ ਸਿੱਟਦੀ। ਦੇਖੀ ਯਾਰ ਮਾੜਾ ਜਿਹਾ। ਓਏ ਹੋਏ ਹੋਏ, ਆ ਗਈ ਆ।
ਸੁੱਟ ਦੇ ਪਿੱਛੇ ਨੂੰ। ਚੱਲ
ਖਿੱਚ ਖਿੱਚ।
ਆਪੇ ਬਾਹਰ ਹੁੰਦਾ ਰਹੂਗਾ।
ਚੱਲ ਵੀ। ਜੇ ਤੁਸੀਂ ਵੀ ਘਰੇ ਟੈਂਕੀ ਸਾਫ਼ ਕਰਾਉਣੀ ਹੋਵੇ, ਆਹ ਵਾਲਾ ਤਿਆਬ ਵਰਤਿਆ ਕਰੋ। ਭਾਈ ਦਿਖਾਈ ਕਿਹੜਾ ਸੀ? ਆਹ ਵਧੀਆ ਆ ਐਸਿਡ, ਉਹ ਦੂਜਾ ਨਹੀਂ ਵਧੀਆ ਹੈਗਾ ਜਿਹੜਾ ਤਿਆਬ।
ਐਸਿਡ।
ਤੁਹਾਨੂੰ ਦਿਖਾਵਾਂਗੇ ਸਾਫ਼ ਕਰਕੇ ਟੈਂਕੀ।
ਹਾਂ, ਦੇਖੋ ਟੈਂਕੀ ਸਾਫ਼ ਹੋਣ ਦੇ।
ਜਦੋਂ ਟੈਂਕੀ ਸਾਫ਼ ਹੋ ਗਈ, ਉਦੋਂ ਦਿਖਾਵਾਂਗੇ ਤੁਹਾਨੂੰ।
ਭਾਈ ਕਰਨ ਦੇ ਇੱਧਰ
ਨਾ ਨਾ, ਸਫਾਈ ਜੀ ਕਰ ਦਈਏ ਹੁਣ ਯਾਰ।
ਸਫਾਈ ਕਰਨ ਦੇ ਭਾਈ।
ਮਾਂਜਾ ਆਪਣੇ ਕੋਲ ਹੋਣਾ ਨਹੀਂ ਹੈ ਨਾ ਦੂਜਾ।
ਥੱਲੇ ਇੱਧਰ ਪ੍ਰੀਤੀ ਹੁਣੀ ਲੱਗੇ ਪਏ ਆ। ਹਾਂਜੀ,
ਤੇ ਆ ਵੀ ਸਾਲਾ ਲੀਕ ਕਰਦਾ ਪਾਣੀ, ਉਹ ਗਲਤ ਕੰਮ ਕਰਨਾ।
ਕੋਈ ਨਹੀਂ, ਕੋਈ ਨੀ, ਇਹ ਹੁਣ ਦੱਸਾਂਗੇ ਇਹਨੂੰ ਵੀ।
ਟੈਂਕੀ ਦੇਖੋ ਕਿੰਨੀ ਚਮਕਾਤੀ ਟੈਂਕੀ ਦੀ। ਮੰਮੀ ਵਾਟੀ ਕੱਢਤੇ ਭਾਈ ਉਹਨਾਂ ਨੇ।
ਨਵੀਂ ਬਣ ਨਵੀਂ ਬਣ ਗਈ।
ਹੈ।
ਲਓ ਜੀ, ਆਪਾਂ ਬੈਠ ਗਏ ਹਾਂ ਧੁੱਪੇ ਕੰਮ ਕੁਮ ਕਰਕੇ ਤੇ ਆਪਣਾ ਹੋ ਗਿਆ ਕੰਮ ਫ੍ਰੀ। ਤੇ ਵਿਕਰਮ ਹੁਣੀ ਉੱਪਰ ਆ, ਉਹ ਦੇਖ ਲਓ ਭਾਜੀ ਹੁਣੀ ਲੱਗੇ ਹੋਏ ਟੈਂਕੀ ਟੂੰਕੀ ਸਾਫ਼ ਕਰਨ। ਤੇ ਕਰ ਲਈ
ਟੈਂਕੀ ਸਾਫ਼ ਕਰਵਾ ਲਓ, ਟੈਂਕੀ ਸਾਫ਼ ਕਰਵਾ ਲਓ।
ਤੁਸੀਂ ਭਾਜੀ, ਕਰ ਵੀ ਦਿੱਤੀ ਟੈਂਕੀ ਸਾਫ਼ ਸਾਰੀ?
ਮੈਂ ਕਰਦੀ ਹੋਰ।
ਇਹਨਾਂ ਨੇ ਤਾਂ ਪਤਾ ਨਹੀਂ ਕਦੋਂ ਆਉਣਾ ਹੈ।
ਟੈਂਕੀ ਸਾਫ਼ ਕਰਵਾਉਣ ਲਈ ਕੰਟੈਕਟ ਕਰੋ, ਬੰਦੇ ਆਏ ਤੁਹਾਡੇ ਇਲਾਕੇ ਦੇ ਵਿੱਚ ਬਹੁਤ ਦੂਰੋਂ। ਰਾਜਸਥਾਨੀ ਟੈਂਕੀ ਸਾਫ਼ ਕਰਵਾ ਲਓ,
ਥੋੜਾ ਜਿਹਾ ਅੱਗੇ ਨੂੰ ਆਣ ਕੇ ਭਾਜੀ ਬੋਲੋ।
ਟੈਂਕੀ ਸਾਫ਼ ਕਰਵਾ ਲਓ। ਟੈਂਕੀ ਸਾਫ਼ ਕਰਨ ਵਾਲੇ ਬੰਦੇ ਆਏ ਆ ਅੱਜ ਤੁਹਾਡੇ ਇਲਾਕੇ ਦੇ ਵਿੱਚ। ਜਿਨ੍ਹਾਂ ਨੇ ਵੀ ਟੈਂਕੀ ਸਾਫ਼ ਕਰਵਾਉਣੀ ਆ, ਕੰਟੈਕਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਓਕੇ।
Okay bro, okay. ਲੋ ਜੀ, ਭਾਜੀ ਸਾਡੇ ਕਰਨ ਦਾ ਟੈਂਕੀ ਸਾਫ਼ ਤੇ ਮਨਵੀਰ ਸਾਡਾ ਰੋਟੀ ਖਾਂਦਾ ਪਿਆ। ਦੇਖ ਲਓ, ਮੰਮਾ ਲੱਗੇ ਨਹਾਉਣ। ਕੀ ਉਹ ਕੀ ਖਲਾਰਾ ਪਾਤਾ ਤੂੰ?